ਕਿਉਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਤਸਵੀਰ ਤੋਂ ਡਰ ਲੱਗਦਾ ਹੈ? ਕਿਉਂ ਉਹਨਾਂ ਨੂੰ ਅੱਤਵਾਦੀ ਕਿਹਾ ਜਾਂਦਾ ਹੈ? ਹਿਮਾਚਲ ਦੇ ਲੋਕਾਂ ਨੂੰ ਕੀ ਤਕਲੀਫ ਹੈ?
ਪਰ ਉਹਨਾਂ ਦੀਆਂ ਫੋਟੋਆਂ ਲਗਾਣੀਆਂ ਜਾਂ ਉਹਨਾਂ ਦੀਆਂ ਫੋਟੋਆਂ ਲਗਾ ਕੇ ਕਿਤੇ ਵੀ ਕਿਸੇ ਵੀ ਗੁਰਦੁਆਰੇ ਵਿੱਚ ਜਾਣਾ, ਇਹ ਕੋਈ ਗੁਨਾਹ ਨਹੀਂ ਹੈਗਾ। ਅਸੀਂ ਲੋਕਾਂ ਦੇ ਸਰਬੱਤ ਦੇ ਭਲੇ ਮੰਗਣ ਵਾਲੀ ਕੌਮ, ਇਸ ਹਿੰਦੂ ਧਰਮ ਦੀ ਰੱਖਿਆ ਕਰਨ ਵਾਲੀ ਕੌਮ, ਅੱਜ ਇਹੀ ਹਿੰਦੂ ਧਰਮ ਸਾਡੇ ਉੱਤੇ ਹਾਵੀ ਹੋਣ ਦੀ ਕੋਸ਼ਿਸ਼ ਕਰ ਰਿਹਾ। ਜਿਹੜਾ ਇਹਨਾਂ ਦਾ ਕਾਨੂੰਨ ਹੈ, ਇਹ ਖੁਦ ਆਪਣੇ ਕਾਨੂੰਨ ਦੀਆਂ ਧੱਜੀਆਂ ਨਹੀਂ ਉਡਾ। ਇਹ ਤਾਂ ਐਸੇ ਬੁੱਝਵੇਂ ਲੋਕ ਨੇ, ਇਹ ਤਾਂ ਦੱਸਦੇ ਵੀ ਨਹੀਂ ਕਿ ਧਾਰਮਿਕ ਚਿੰਨ੍ਹ ਨੂੰ ਗੇਰ ਪੈਰਾਂ 'ਚ ਰੋਲਣਾ ਇਹ ਕਿੱਥੋਂ ਦਾ ਸੱਭਿਆਚਾਰ ਆ। ਹਿਮਾਚਲ ਸਰਕਾਰ ਨੇ ਸਭ ਤੋਂ ਪਹਿਲੇ ਉਹਨਾਂ ਦੇ ਉੱਤੇ ਕੋਈ ਪ੍ਰੋਗਰਾਮ, ਉਹਨਾਂ ਦੇ ਉੱਤੇ ਕੋਈ ਐਫ ਆਈ ਆਰ ਜਾਂ ਕੋਈ ਪ੍ਰੋਗਰਾਮ ਦਿੱਤਾ ਹੈਗਾ?
ਕਾਰਵਾਈ। ਹੂੰ
ਹੁੱਲੜਬਾਜੀ ਦਾ ਕੀ ਆਪਾਂ ਉਹਦਾ ਇਹ ਹੈ ਕਿ ਅਸੀਂ ਉਸਦੇ ਉੱਤੇ ਅਤਿਆਚਾਰ ਕਰਾਂਗੇ, ਉਹਨੂੰ ਉੱਥੇ ਢਾਹ ਕੇ ਉਹਨੂੰ ਕੁੱਟਾਂਗੇ। ਪਹਿਲੇ ਚੁਰਾਸੀ 'ਚ ਇਸ ਤਰ੍ਹਾਂ ਦਾ ਮਾਹੌਲ ਬਣਾਇਆ ਔਰ ਦੁਬਾਰਾ ਇਸ ਤਰ੍ਹਾਂ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਸਾਡੀ ਪੰਜਾਬ ਸਰਕਾਰ ਦੀ ਵੀ ਬੁਝਦਿਲੀ ਔਰ ਸੈਂਟਰ ਦੇ ਅੱਗੇ ਝੁਕਣਾ ਵਾਲਾ ਕੰਮ ਸਾਡੇ ਵਾਸਤੇ ਤੇ ਐਫ ਆਈ ਆਰ ਹੈਗੀਆਂ ਨੇ, ਕਿ ਉਹਨਾਂ ਵਾਸਤੇ ਕੋਈ ਐਫ ਆਈ ਆਰ ਨਹੀਂ। ਰਮਾਇਣ ਜਦੋਂ ਅੱਗ ਲਗਾਈ ਗਈ ਸੀ ਤਾਂ ਉਹਦਾ ਕੇਸ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਖੁਦ ਕੇਸ ਦੀ ਪੈਰਵਾਈ ਕੀਤੀ ਹੈ, ਖੁਦ ਪੈਸੇ ਦਿੱਤੇ ਨੇ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦੇ ਉੱਤੇ ਇਹਨਾਂ ਨੇ ਦਗਾ ਕੀਤਾ ਸੀ, ਉਸੇ ਤਰੀਕੇ ਅੱਜ ਫਿਰ ਇਹ ਸਾਡੇ ਨਾਲ ਦਗਾ ਕਰਨ ਦੇ ਉੱਤੇ ਤੁਲੇ ਹੋਏ ਨੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਸਾਰੇ ਲੋਕਾਂ ਦੇ ਦਿਲਾਂ 'ਚ ਵਸਦੇ ਨੇ। ਜੇ ਭਿੰਡਰਾਂਵਾਲਾ ਅੱਤਵਾਦੀ ਆ ਇਹਨਾਂ ਦੀ ਨਿਗਾਹ ਦੇ ਅੰਦਰ, ਤੇ ਜਿਨ੍ਹਾਂ ਨੇ ਉਹ ਤਿੰਨ ਤਿੰਨ ਮਹੀਨੇ ਦੇ, ਛੇ ਛੇ ਮਹੀਨੇ ਦੇ ਬੱਚਿਆਂ ਦੇ ਗਲਾਂ 'ਚ ਟਾਇਰ ਪਾ ਕੇ, ਮੂੰਹ 'ਚ ਪੈਟਰੋਲ ਪਾ ਕੇ ਅੱਗ ਲਾਈ ਆ, ਕਿ ਉਹ ਉਹ ਅੱਤਵਾਦੀ ਸੀ? ਉਹ ਦੇਸ਼ ਭਗਤ ਸੀ? ਇਸ ਦੇਸ਼ ਨੇ ਕਾਨੂੰਨ ਨਾਮ ਦੀ ਕਿਹੜੀ ਚੀਜ਼ ਆ? ਜੇ ਕਾਨੂੰਨ ਨਾਮ ਦੀ ਚੀਜ਼ ਆ, ਚਾਲੀ ਸਾਲ ਹੋ ਗਏ ਚੁਰਾਸੀ ਦੇ ਮੁੱਦੇ ਦੇ ਉੱਤੇ ਇਹਨਾਂ ਨੇ ਇਨਸਾਫ ਨਹੀਂ ਦਿੱਤਾ। ਅਪੀਲ ਵੀ ਕਰਦਾ ਔਰ ਚੇਤਾਵਨੀ ਵੀ ਦੇਣਾ, ਸੂਦ ਵਰਗੇ ਬੰਦਿਆਂ ਨੂੰ ਅਜੇ ਹੀ ਨੱਥ ਪਾ ਲਓ। ਬੁਝਦਿਲ ਲੋਕ, ਹਿੰਦੂ ਇੱਕ ਬੁਝਦਿਲ ਕੌਮ ਹੈ।
ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਗੱਲ ਹਿਮਾਚਲ ਤੇ ਪੰਜਾਬ ਦੇ ਵਿੱਚ ਵਿਗੜੇ ਰਿਸ਼ਤਿਆਂ ਤੇ ਹੋਏਗੀ। ਦੋਵਾਂ ਸੂਬਿਆਂ ਦੇ ਵਿੱਚ ਸਥਿਤੀ ਤਣਾਅਪੂਰਨ ਬਣੀ ਹੋਈ ਹੈ। ਸਿੱਖ, ਪੰਜਾਬੀ ਤੇ ਹਿਮਾਚਲੀ ਆਮੋ ਸਾਹਮਣੇ ਹੋਏ ਹੋਏ ਨੇ। ਇਸ ਮੁੱਦੇ ਦੀ ਸ਼ੁਰੂਆਤ ਹੋਈ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਝੰਡੇ ਦੀ ਤਸਵੀਰ ਤੋਂ, ਜੋ ਝੰਡਾ ਲਗਾ ਕੇ ਸਿੱਖ ਨੌਜਵਾਨ ਮਨਾਲੀ ਦੇ ਸਥਿਤ ਗੁਰਦੁਆਰਾ ਮਨੀਕਰਨ ਸਾਹਿਬ ਦੇ ਵਿੱਚ ਨਤਮਸਤਕ ਹੋਣ ਜਾ ਰਹੇ ਸੀ। ਰਸਤੇ ਦੇ ਵਿੱਚ ਝੰਡਾ ਉਤਾਰਿਆ ਗਿਆ। ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਖਾਲਿਸਤਾਨੀ ਅੱਤਵਾਦੀ ਤੱਕ ਕਿਹਾ ਗਿਆ, ਜਿਸ ਤੋਂ ਬਾਅਦ ਸਿੱਖ ਭਾਵਨਾਵਾਂ ਵੀ ਭੜਕੀਆਂ ਤੇ ਉੱਥੇ ਪੰਜਾਬੀ ਨੌਜਵਾਨ ਜਿਹੜੇ ਝੰਡਾ ਲਗਾ ਕੇ ਜਾ ਰਹੇ ਸੀ, ਉਹਨਾਂ ਦੇ ਉੱਤੇ ਐਫ ਆਈ ਆਰ ਵੀ ਦਰਜ ਕਰਾਈ ਗਈ, ਕੇਸ ਵੀ ਦਰਜ ਕਰਾਏ ਗਏ। ਸੋ ਇਹ ਮਾਮਲਾ ਇੱਥੇ ਤੱਕ ਵੱਧ ਗਿਆ ਕਿ ਇਸ ਦਾ ਸੇਕ ਪੰਜਾਬ ਤੱਕ ਪਹੁੰਚਿਆ ਤੇ ਪੰਜਾਬ ਦੇ ਵਿੱਚ ਹਿਮਾਚਲ ਦੀਆਂ ਬੱਸਾਂ ਨੂੰ ਐਂਟਰੀ ਕਰਨ ਤੋਂ ਪਹਿਲਾਂ ਉਹਨਾਂ ਬੱਸਾਂ ਦੇ ਉੱਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਲਗਾਈ ਜਾ ਰਹੀ ਹੈ। ਗੁੱਸੇ ਵਿੱਚ ਆਏ ਨੌਜਵਾਨਾਂ ਦੇ ਵੱਲੋਂ ਤੋੜ-ਫੋੜ ਵੀ ਕੀਤੀ ਗਈ ਹੈ। ਸੋ ਲਗਾਤਾਰ ਜਿਹੜੀ ਸਥਿਤੀ ਹੈ ਉਹ ਤਣਾਅਪੂਰਨ ਬਣ ਰਹੀ ਹੈ। ਆਖਿਰਕਾਰ ਕਿਉਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਤੋਂ ਡਰ ਲੱਗਦਾ ਹੈ? ਕਿਉਂ ਉਹਨਾਂ ਨੂੰ ਅੱਤਵਾਦੀ ਕਿਹਾ ਜਾਂਦਾ ਹੈ? ਕਿਉਂ ਬਾਹਰਲੇ ਸੂਬਿਆਂ ਦੇ ਲੋਕ ਇਹ ਨਹੀਂ ਚਾਹੁੰਦੇ ਕਿ ਉਹਨਾਂ ਦੀ ਤਸਵੀਰ ਲਗਾ ਕੇ ਕੋਈ ਵੀ ਵਿਅਕਤੀ, ਪੰਜਾਬ ਦਾ ਕੋਈ ਵੀ ਬਸ਼ਿੰਦਾ ਉਹਨਾਂ ਦੇ ਸੂਬੇ ਦੇ ਵਿੱਚ ਐਂਟਰ ਕਰੇ? ਸੋ ਅੱਜ ਅਸੀਂ ਇਸੇ ਮਸਲੇ ਤੇ ਗੱਲਬਾਤ ਕਰਨੀ ਹੈ। ਸਾਡੇ ਨਾਲ ਸੁਖਵਿੰਦਰ ਸਿੰਘ ਭਾਟੀਆ ਜੀ ਨੇ, ਜੋ ਸਿੱਖ ਚਿੰਤਕ ਨੇ। ਭਾਟੀਆ ਜੀ, ਬਹੁਤ ਬਹੁਤ ਸਵਾਗਤ ਹੈ।
ਤੁਹਾਡੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਟੀਆ ਜੀ, ਇਹ ਮਸਲਾ ਤੁਹਾਡੇ ਧਿਆਨ ਦੇ ਵਿੱਚ ਵੀ ਹੈ ਕਿ ਹਿਮਾਚਲ ਤੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਸਭ ਤੋਂ ਪਹਿਲਾ ਸਵਾਲ ਤੇ ਇਹੀ ਹੈ ਕਿ ਜੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੀ ਤਸਵੀਰ ਲਗਾ ਕੇ, ਕੇਸਰੀ ਝੰਡਾ ਲਗਾ ਕੇ ਜਾਂ ਨਿਸ਼ਾਨ ਸਾਹਿਬ ਖੰਡਾ ਲਗਾ ਕੇ ਕੋਈ ਨੌਜਵਾਨ ਹਿਮਾਚਲ ਦੇ ਉਸ ਪਾਰ ਸਾਡੇ ਧਾਰਮਿਕ ਸਥਾਨ ਮਨੀਕਰਨ ਸਾਹਿਬ ਦੇ ਵਿੱਚ ਜਾ ਰਿਹਾ ਹੈ, ਤਾਂ ਇਸ ਤੋਂ ਹਿਮਾਚਲ ਦੇ ਲੋਕਾਂ ਨੂੰ ਕੀ ਤਕਲੀਫ ਹੈ?
ਦੇਖੋ, ਤਕਲੀਫਾਂ ਦੋ ਤਿੰਨ ਤਰ੍ਹਾਂ ਦੀਆਂ ਉਹਨਾਂ ਦੇ ਦਿਮਾਗ ਵਿੱਚ। ਇੱਕ ਤਾਂ ਜਿਹੜੀ ਹਿਮਾਚਲ ਦੇ ਉੱਪਰਲੀਆਂ ਜਿਹੜੀਆਂ ਹੈਗੀਆਂ ਨਾ ਸੂਬੇ ਹੈਗੇ ਨੇ, ਸੂਬਾ ਨਹੀਂ ਕਹਿ ਲਓ ਕਿ ਉੱਥੇ ਦੇ ਜਿਹੜੇ ਜ਼ਿਲ੍ਹੇ ਨੇ, ਉਹ ਜ਼ਿਲ੍ਹਿਆਂ ਨੇ ਪਹਿਲੇ ਗੁਰੂ ਸਾਹਿਬ ਦੇ ਟਾਈਮ ਤੇ ਵੀ ਇਹਨਾਂ ਨੇ ਸਾਡੇ ਗੁਰੂਆਂ ਨਾਲ ਵੀ ਦਗੇ ਕੀਤੇ ਨੇ।
ਹੂੰ
ਉਸ ਤੋਂ ਬਾਅਦ ਆਂਦੀ ਹੈ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਗੱਲ ਦੇ ਉੱਤੇ ਕਿ ਉਹਨਾਂ ਨੇ ਇੱਕ ਤੇ ਦੂਜਾ ਨੰਬਰ ਆ ਜਾਂਦਾ ਰਾਜ ਕਰੇਗਾ ਖਾਲਸੇ ਦੇ ਨਿਸ਼ਾਨ ਨੂੰ ਉਹ ਖਾਲਿਸਤਾਨ ਦਾ ਨਿਸ਼ਾਨ ਕਹਿ ਕੇ ਉਹਨਾਂ ਨੇ ਉਸ ਨੌਜਵਾਨ ਦੇ ਨਾਲ ਖਿੱਚ ਧੂਹ ਵੀ ਕੀਤੀ ਹੈ, ਉਹਨੂੰ ਉੱਥੋਂ ਡੰਡਾ ਉਤਾਰ ਕੇ ਨਿਸ਼ਾਨ ਜਿਹੜਾ ਸੰਤਾਂ ਦੀ ਫੋਟੋ ਨੂੰ ਪੈਰਾਂ 'ਚ ਵੀ ਰੋਲਿਆ।
ਹੂੰ
ਉਹ ਖਾਲੀ ਸੰਤਾਂ ਦੀ ਫੋਟੋ ਨੂੰ ਨਹੀਂ ਪੈਰਾਂ 'ਚ ਰੋਲਿਆ, ਰਾਜ ਕਰੇਗਾ ਖਾਲਸਾ ਜਿਹੜਾ ਅਸੀਂ ਦੋਹਰਾ ਸਵੇਰੇ ਸ਼ਾਮ ਅਰਦਾਸ ਦੇ ਵਿੱਚ ਪੜ੍ਹਦੇ ਹੈਗੇ ਹਾਂ।
ਹੂੰ
ਅਸੀਂ ਲੋਕਾਂ ਦੇ ਸਰਬੱਤ ਦੇ ਭਲੇ ਮੰਗਣ ਵਾਲੀ ਕੌਮ, ਇਸ ਹਿੰਦੂ ਧਰਮ ਦੀ ਰੱਖਿਆ ਕਰਨ ਵਾਲੀ ਕੌਮ, ਅੱਜ ਇਹੀ ਹਿੰਦੂ ਧਰਮ ਸਾਡੇ ਉੱਤੇ ਹਾਵੀ ਹੋਣ ਦੀ ਕੋਸ਼ਿਸ਼ ਕਰ ਰਿਹਾ। ਇਹ ਇੱਕ ਚਿੰਤਾ ਦਾ ਵਿਸ਼ਾ।
ਹੂੰ
ਜਿਹੜੇ ਧਰਮ ਨੇ ਆਪਣੇ ਧਰਮ ਦੀ ਬਾਗਡੋਰ ਤਾਂ ਸੰਭਾਲੀ ਨਹੀਂ, ਉਹਨੂੰ ਸੈਂਟਰ ਗੌਰਮੈਂਟ ਦੇ ਅਦਾਰੇ, ਸੈਂਟਰ ਗੌਰਮੈਂਟਾਂ ਉਹਨਾਂ ਦੇ ਮੰਦਰਾਂ ਨੂੰ ਸੰਭਾਲ ਰਹੀਆਂ ਨੇ, ਤੇ ਉਹ ਅੱਜ ਸਾਨੂੰ ਦੱਸਣਗੇ ਅਸੀਂ ਕਿਹਨੂੰ। ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨੂੰ ਅੱਤਵਾਦੀ ਕਹਿ ਰਹੇ ਨੇ। ਸਾਡੇ ਸਭ ਤੋਂ ਉੱਚ ਤਖਤ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਨੂੰ ਸ਼ਹੀਦੀ ਕਰਾਰ ਦਿੱਤਾ ਗਿਆ, ਤੇ ਅਸੀਂ ਉਹਨਾਂ ਨੂੰ ਆਪਣਾ ਸ਼ਹੀਦ ਮੰਨਦੇ ਹੈਗੇ ਹਾਂ।
ਹੂੰ
ਜੇ ਉਹ ਕੌਮ ਦੇ ਸ਼ਹੀਦ ਨੇ ਤੇ ਫਿਰ ਉਹਨਾਂ ਦੀਆਂ ਫੋਟੋਆਂ ਲਗਾਉਣੀਆਂ ਜਾਂ ਉਹਨਾਂ ਦੀਆਂ ਫੋਟੋਆਂ ਲਗਾ ਕੇ ਕਿਤੇ ਵੀ ਕਿਸੇ ਵੀ ਗੁਰਦੁਆਰੇ ਵਿੱਚ ਜਾਣਾ, ਇਹ ਕੋਈ ਗੁਨਾਹ ਨਹੀਂ ਹੈਗਾ। ਕਿਸੇ ਸੰਵਿਧਾਨ ਦੀ ਇਹਨਾਂ ਦੀ ਧਾਰਾ ਦੇ ਅੰਦਰ ਇਸ ਤਰ੍ਹਾਂ ਦੀ ਕੋਈ ਐਸੀ ਗੱਲ ਨਹੀਂ ਹੈਗੀ। ਜੇ ਹੈਗੀ ਹੈ ਤਾਂ ਇਹਨੂੰ ਆਪਣੇ ਪਹਿਲੇ ਸੰਵਿਧਾਨ ਦੇ ਅੰਦਰ ਦਿਖਾਣ ਵੀ ਕਿੱਥੇ ਹੈਗੀ ਹੈ। ਉਸ ਨੌਜਵਾਨ ਦੇ ਨਾਲ ਜਿਹੜੀ ਖਿੱਚਧੂਹ ਕੀਤੀ ਆ, ਕੀ ਹਿਮਾਚਲ ਗੌਰਮੈਂਟ ਨੇ ਉਹ ਉਹ ਲੋਕਾਂ ਦੇ ਉੱਪਰ ਉਹ ਸੂਦ ਜਿਹੜਾ ਕਹਿ ਰਿਹਾ ਕਿ ਉਹਦੇ ਉੱਤੇ ਐਫ ਆਈ ਆਰ ਕੀਤੀ ਹੈ? ਸਾਡੇ ਨੌਜਵਾਨਾਂ ਦੇ ਤੇ ਐਫ ਆਈ ਆਰ ਕਰਤੀ ਹੈ, ਲੇਕਿਨ ਕੀ ਉਸ ਤੇ ਵੀ ਐਫ ਆਈ ਆਰ ਕੀਤੀ ਹੈ?
ਹੂੰ
ਹਾਂ, ਕਈ ਕਿਹਾ ਜਾ ਰਿਹਾ ਕਿ ਉਹ ਹੁੱਲੜਬਾਜ਼ੀ ਕਰ ਰਹੇ ਸੀ, ਉਹ ਲਾਅ ਐਂਡ ਆਰਡਰ ਖਰਾਬ ਕਰ ਰਹੇ ਸੀ।
ਬਿਲਕੁਲ। ਹੂੰ ਉਹ ਮੈਂ ਤੁਹਾਨੂੰ ਥੋੜਾ ਰੋਕਣਾ ਚਾਹਾਂਗੀ।
ਜੇ
ਅਮਨ ਸੂਦ ਦੀ ਇੱਕ ਸਟੇਟਮੈਂਟ ਆਈ ਕਿਸੇ ਡਿਬੇਟ ਸ਼ੋ, ਨਿੱਜੀ ਚੈਨਲ ਤੇ ਡਿਬੇਟ ਸ਼ੋ ਚੱਲ ਰਿਹਾ ਸੀ, ਤੇ ਉਹਦੇ ਵਿੱਚ ਉਹਨੂੰ ਪੁੱਛਿਆ ਗਿਆ ਕਿ ਉਹ ਜਾ ਰਹੇ ਸੀ, ਤੁਸੀਂ ਕਿਸੇ ਰਾਹਗੀਰ ਨੂੰ ਐਵੇਂ ਕਿਵੇਂ ਰੋਕ ਸਕਦੇ ਹੋ? ਤਾਂ ਉਹਨੇ ਕਿਹਾ ਸੀ ਕਿ ਇਹ ਹਰ ਸਾਲ ਦਾ ਕੰਮ ਹੈ, ਜਦੋਂ ਵੀ ਹੋਲੀ ਹੁੰਦੀ ਹੈ ਜਾਂ ਹੋਲਾ ਮੁਹੱਲਾ, ਜਿਹਨੂੰ ਅਸੀਂ ਸਿੱਖ ਹੋਲਾ ਮੁਹੱਲਾ ਕਹਿੰਦੇ ਹਾਂ, ਤਾਂ ਹਰ ਸਾਲ ਨੌਜਵਾਨ ਇੱਦਾਂ ਝੰਡੇ ਲਾ ਕੇ ਆਉਂਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਹਿਮਾਚਲ ਦੀਆਂ ਸੜਕਾਂ ਤੇ ਹੁੜਦੰਗ ਮਚਾਉਂਦੇ ਨੇ, ਅਸੀਂ ਤਾਂ ਰੋਕਿਆ। ਉਹਨੇ ਇਹ ਗੱਲ ਕਹੀ।
ਜੇ ਉਹ ਰੋਕਿਆ ਕਿ ਕਾਨੂੰਨ ਦੀ, ਜਿਹੜਾ ਇਹਨਾਂ ਦਾ ਕਾਨੂੰਨ ਹੈ, ਇਹ ਖੁਦ ਆਪਣੇ ਕਾਨੂੰਨ ਦੀਆਂ ਧੱਜੀਆਂ ਨਹੀਂ ਉਡਾ ਰਹੇ। ਉਸੀ ਸੰਵਿਧਾਨ ਦੇ ਤਹਿਤ ਕਾਨੂੰਨ ਬਣਿਆ ਨਾ, ਉਹਦਾ ਮੋਟਰਸਾਈਕਲ ਬਾਉਂਡ ਕਰ ਲੈਂਦੇ, ਉਹਦੇ ਉੱਤੇ ਕੀ ਕਹਿੰਦੇ ਨੇ ਉਹਨੂੰ ਉਹਦਾ ਚਲਾਨ ਕਟਾ ਦਿੰਦੇ, ਲੇਕਿਨ ਕਿਸੇ ਧਰਮ ਨੂੰ ਟਾਰਗੇਟ ਕੀਤਾ ਗਿਆ ਹੈ, ਇਹ ਸਿੱਖ ਕੌਮ ਨੂੰ ਟਾਰਗੇਟ ਕੀਤਾ ਗਿਆ। ਜਦੋਂ ਟਾਰਗੇਟ ਕਰਕੇ ਤੁਸੀਂ ਫੋਟੋਆਂ 'ਚ ਵੀਡੀਓ 'ਚ ਦੇਖਿਆ ਕਿ ਨਿਸ਼ਾਨ ਸਾਹਿਬ ਦੇ ਨਾਲ ਨਾਲ ਸੰਤਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਫੋਟੋ ਨੂੰ ਪੈਰਾਂ 'ਚ ਮਸਲਿਆ ਗਿਆ।
ਹੂੰ
ਫਿਰ ਜਦੋਂ ਸਾਡੇ ਇੱਥੇ ਪੰਜਾਬ ਦੇ ਨੌਜਵਾਨਾਂ ਨੇ ਉਸ ਜਾਕਟ ਵਾਲੇ ਦੀ ਗੱਲ ਕਰ ਰਹੇ ਨੇ ਕਿ ਉਹ ਜਾਕਟ ਵਾਲੇ ਦਾ ਨੰਬਰ ਤੇ ਉਹ ਦਿੱਤਾ ਜਾਏ, ਤੇ ਉਹ ਅੱਜ ਰੂਪੋਸ਼ ਕਿਉਂ ਹੋਇਆ ਹੋਇਆ?
ਹੂੰ
ਉਹ ਕਿਉਂ ਨਹੀਂ ਦੱਸ ਰਿਹਾ ਕਿ ਮੈਂ ਇਹ ਕੰਮ ਕੀਤਾ ਹੈਗਾ? ਜੇ ਐਨਾ ਹੀ ਇਹ ਜਿੰਦਾ ਦਿਲ ਨੇ ਤਾਂ ਫਿਰ ਆਪਣਾ ਆਪ ਨੂੰ ਦੱਸਣ। ਇਹ ਉਹੀ ਗੱਲ ਹੈ ਕਿ ਉੱਨੀ ਸੌ ਚੁਰਾਸੀ ਨਵੰਬਰ ਦੇ ਅੰਦਰ ਜਿਹੜਾ ਸਿੱਖਾਂ ਦਾ ਕਤਲੋਗਾਰਤ ਕੀਤੀ ਤੇ ਦੋਸ਼ੀ ਆਪਣੇ ਆਪ ਨੂੰ ਦੋਸ਼ੀ ਨਹੀਂ, ਮਤਲਬ ਜੇ ਉਹ ਮਤਲਬ ਕਿ ਮੰਨ ਲਓ ਕਿ ਉਹਨਾਂ ਨੇ ਸਿੱਖਾਂ ਦਾ ਆਪਣੀ ਮਾਂ ਇੰਦਰਾ ਗਾਂਧੀ ਦੇ ਉਹਦੇ ਕਤਲ ਦੇ ਬਾਅਦ ਉਹਨਾਂ ਨੇ ਉਹ ਕਰਿਆ ਤੇ ਕਹਿਣ ਤਾਂ ਸੀ ਅਸੀਂ ਕਤਲ ਕਤਲ ਕਰਿਆ।
ਹੂੰ
ਇਹ ਤਾਂ ਐਸੇ ਬੁੱਝਦੇ ਲੋਕ ਨੇ, ਇਹ ਤਾਂ ਦੱਸਦੇ ਵੀ ਨਹੀਂ।
ਉਹ ਕਹਿੰਦੇ ਸਾਨੂੰ ਸਿੱਖਾਂ ਨਾਲ ਪ੍ਰੋਬਲਮ ਨਹੀਂ ਹੈਗੀ, ਸਾਨੂੰ ਪ੍ਰੋਬਲਮ ਹੈ ਭਿੰਡਰਾਂ ਵਾਲਿਆਂ ਦੀ ਤਸਵੀਰ ਤੋਂ, ਖਾਲਿਸਤਾਨ ਦੇ ਨਾਅਰਿਆਂ ਤੋਂ।
ਨਹੀਂ ਨਹੀਂ, ਇਹ ਇਹ ਬਿਲਕੁਲ ਗਲਤ ਗੱਲ ਕਹਿ ਰਿਹਾ ਉਹ। ਉਹਨੂੰ ਤਕਲੀਫ ਹੈ ਸਿੱਖਾਂ ਨਾਲ ਵੀ, ਤੇ ਤਕਲੀਫ ਹੈ ਕਿਉਂ? ਕਿਉਂਕਿ ਉਹਨੇ ਕੰਗਨਾ ਰਣੌਤ ਦੇ ਤਰ੍ਹਾਂ ਵਾਹਵਾਹੀ ਕੱਟ ਕੇ ਤੇ ਕੱਲ ਨੂੰ ਸਰਕਾਰ ਤੋਂ, ਬੀਜੇਪੀ ਤੋਂ ਜਾਂ ਕਿਸੇ ਵੀ ਕਾਂਗਰਸ ਤੋਂ ਵੀ, ਕਿਸੇ ਵੀ ਪਾਰਟੀ ਤੋਂ ਟਿਕਟ ਲੈ ਕੇ ਐਮਐਲਏ ਐਮਪੀ ਦੀ ਟਿਕਟ ਲੈਣ ਦਾ ਚਾਹਵਾਨ ਬਣਿਆ ਹੋਇਆ ਉਹ, ਤੇ ਆਪਣੇ ਆਪ ਨੂੰ ਉਹ ਗੱਲ ਕਹਿਣੀ ਕਿ ਮੈਂ ਸਿੱਖਾਂ ਦੇ ਖਿਲਾਫ ਨਹੀਂ।
ਹੂੰ
ਜੇ ਸਿੱਖਾਂ ਦੇ ਖਿਲਾਫ ਨਹੀਂ, ਜੇ ਉਹਨੂੰ ਪੰਜਾਬੀ ਹੀ ਨਹੀਂ ਸੀ ਆਉਂਦੀ, ਫਿਰ ਉਹ ਖਾਲਿਸਤਾਨ ਉਸ ਉਹਨੇ ਆਪਣੇ ਮੂੰਹ ਤੋਂ ਵਰਡ ਬੋਲਿਆ, ਖੁਦ ਬੋਲਿਆ ਹੈਗਾ। ਉੱਥੇ ਤੇ ਲਿਖਿਆ ਸੀ ਰਾਜ ਕਰੇਗਾ ਖਾਲਸਾ, ਜਿਹੜਾ ਅਸੀਂ ਦੋਹਰਾ ਪੜ੍ਹਦੇ ਹਾਂ। ਫਿਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਅਸੀਂ ਤਾਂ ਸ਼ਹੀਦ ਮੰਨਦੇ ਹਾਂ, ਅਸੀਂ ਇੰਦਰਾ ਗਾਂਧੀ ਨੂੰ ਵੀ ਅੱਤਵਾਦੀ ਕਹਿੰਦੇ ਹਾਂ, ਇੰਦਰਾ ਗਾਂਧੀ ਵੀ ਅੱਤਵਾਦੀ ਹੈ, ਲੇਕਿਨ ਉਹਨਾਂ ਦੀ ਮਾਂ ਹੈ।
ਪਰ ਉਹ ਤੇ ਕਹਿੰਦੇ ਨੇ ਇੰਦਰਾ ਸਾਡੀ ਮਾਂ ਹੈ।
ਲੇਕਿਨ ਕੀ ਕਦੀ ਦੇਖਿਆ ਕਿ ਨਵੰਬਰ ਦੇ ਮਹੀਨੇ ਜਾਂ ਜੂਨ ਦੇ ਮਹੀਨੇ 'ਚ ਕਿਸੇ ਵੀ ਸਿੱਖ ਨੇ ਇੰਦਰਾ ਗਾਂਧੀ ਦੇ ਪੋਸਟਰ ਬਨਾਨਾ, ਇੱਥੋਂ ਤੱਕ ਕਿ ਇੱਥੇ ਦਾ ਰਾਜਾ ਵੜਿੰਗ ਜਿਹੜਾ ਕਾਂਗਰਸ ਦਾ ਪ੍ਰਧਾਨ ਹੈ ਇਸ ਟਾਈਮ, ਉਹਨੇ ਬਨਾਨਾ ਤੇ ਉਹ ਵੰਡਦਾ ਹੈਗਾ, ਫੋਟੋਆਂ ਵੰਡਦਾ ਹੈਗਾ, ਪਰ ਅਸੀਂ ਉਹ ਚੀਜ਼ ਨੂੰ, ਉਹਦੀਆਂ ਫੋਟੋਆਂ ਨੂੰ ਮਸਲਿਆ ਉਹ ਤਾਂ ਨਹੀਂ ਕਰਿਆ।
ਹੂੰ ਬਿਲਕੁਲ।
ਅਸੀਂ ਜੇ ਕਾਨੂੰਨ ਦੇ ਵਿੱਚ ਰਹਿ ਕੇ ਆਪਣੀ ਲੜਾਈ, ਆਪਣੇ ਹੱਕ ਦੀ ਗੱਲ, ਆਪਣੇ ਸੱਚ ਦੀ ਗੱਲ ਗੱਲ ਕਰਦੇ ਆ ਤੇ ਆਪਣੇ ਹੱਕ ਸੱਚ ਦੀ ਗੱਲ ਕਰਨ। ਜੇ ਉਹਨਾਂ ਨੂੰ ਇਹ ਆ, ਉਹ ਉੱਥੇ ਦੇ ਵਿਧਾਨ ਸਭਾ 'ਚ ਵੀ ਜਦੇ ਗੱਲ ਚੱਕ ਲਈ, ਜੇ ਗੱਲ ਚੱਕਣ ਤੋਂ ਬਾਅਦ ਉਹਨਾਂ ਨੇ ਉਹ ਗੱਲ ਨੂੰ ਇਹ ਗੱਲ ਕਹੀ ਆ ਕਿ ਜੀ ਭਗਵੰਤ ਮਾਨ ਉਹ ਲੋਕਾਂ ਦੇ ਜਿਨ੍ਹਾਂ ਨੇ ਬੱਸ ਦੇ ਉੱਪਰ ਟਾਰਗੇਟ ਕੀਤੇ ਆ ਜਾਂ ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਕਰਾਉਣ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਏ।
ਹੂੰ
ਮੈਂ ਹਿਮਾਚਲ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ, ਜਦੋਂ ਹਿਮਾਚਲ 'ਚ ਉਹ ਨੌਜਵਾਨ ਦੇ ਉੱਤੇ ਜਾਂ ਹੋਰ ਹੋਰ ਵੀ ਉਸ ਤੋਂ ਬਾਅਦ ਵੀ ਇੱਕ ਦੋ ਉੱਥੇ ਟਾਰਗੇਟ ਕੀਤੇ ਗਏ ਆ, ਕਿ ਹਿਮਾਚਲ ਸਰਕਾਰ ਨੇ ਸਭ ਤੋਂ ਪਹਿਲੇ ਉਹਨਾਂ ਦੇ ਉੱਤੇ ਕੋਈ ਪ੍ਰੋਗਰਾਮ, ਉਹਨਾਂ ਦੇ ਉੱਤੇ ਕੋਈ ਐਫ ਆਈ ਆਰ ਜਾਂ ਕੋਈ ਪ੍ਰੋਗਰਾਮ ਦਿੱਤਾ ਹੈਗਾ?
ਕਾਰਵਾਈ। ਹੂੰ
ਜਦੋਂ ਉਹਨਾਂ ਨੇ ਕੋਈ ਪ੍ਰੋਗਰਾਮ ਨਹੀਂ ਦਿੱਤਾ, ਉਹਨਾਂ ਨੇ ਉਹਦੇ ਉੱਤੇ ਐਫ ਆਈ ਆਰ ਨਹੀਂ ਕੀਤੀ, ਜਿਹੜਾ ਉੱਥੇ ਕਸੂਰ ਕੀਤਾ ਉਹਨਾਂ ਨੇ, ਕੀ ਇਹ ਕਸੂਰ ਨਹੀਂ? ਜੇ ਉਹ ਮੈਂ ਕਹਿੰਦਾ ਕਿ ਉਹਨੇ ਹੁੱਲੜਬਾਜੀ ਕਰ ਰਿਹਾ ਸੀ, ਮੰਨ ਲਿਆ ਜਾਏ, ਤੇ ਹੁੱਲੜਬਾਜੀ ਦਾ ਕੀ ਆਪਾਂ ਉਹਦਾ ਇਹ ਹੈ ਕਿ ਅਸੀਂ ਉਸਦੇ ਉੱਤੇ ਅਤਿਆਚਾਰ ਕਰਾਂਗੇ, ਉਹਨੂੰ ਉੱਥੇ ਢਾਹ ਕੇ ਉਹਨੂੰ ਕੁੱਟਾਂਗੇ, ਜਾਂ ਉੱਥੇ ਕਿਸੇ ਧਾਰਮਿਕ ਚਿੰਨ੍ਹ, ਉਹ ਕਹਿੰਦੇ ਵੀ ਸਿੱਖਾਂ ਦੇ ਖਿਲਾਫ ਨਹੀਂ ਬੋਲੇ, ਕਿ ਧਾਰਮਿਕ ਚਿੰਨ੍ਹ ਨੂੰ ਗੇਰ ਪੈਰਾਂ 'ਚ ਰੋਲਣਾ ਇਹ ਕਿੱਥੋਂ ਦਾ ਸੱਭਿਆਚਾਰ ਆ? ਇਹ ਕਿੱਥੋਂ ਦਾ ਸੰਵਿਧਾਨ ਕਹਿ ਰਿਹਾ? ਜੇ ਤੁਹਾਨੂੰ ਸੰਵਿਧਾਨਕ ਸਾਡੇ ਕਿਸੇ ਪ੍ਰੋਬਲਮ ਗੱਲ ਦੇ ਉੱਤੇ ਪ੍ਰੋਬਲਮ ਹੈ ਤਾਂ ਤੁਹਾਡੇ ਕੋਲ ਕੋਰਟਸ ਹੈਗੀਆਂ, ਤੁਹਾਡਾ ਰਾਜ ਹੈ, ਤੁਸੀਂ ਉਹਦੇ ਵਿੱਚ ਜਾ ਕੇ ਆਪਣੇ ਕਾਨੂੰਨ ਦੇ ਤਹਿਤ ਕੋਈ ਕਾਰਵਾਈ ਕਰੋ, ਨਾ ਕਿ ਤੁਸੀਂ ਕਿਸੇ ਬੰਦੇ ਨੂੰ ਟਾਰਗੇਟ ਕਰੋ, ਕਿਸੇ ਕੌਮ ਨੂੰ ਟਾਰਗੇਟ ਕਰੋ। ਇਹ ਘੱਟ ਗਿਣਤੀਆਂ ਦੇ ਉੱਤੇ ਹਮਲਾ ਕਰਕੇ ਸਿਰਫ ਤੇ ਸਿਰਫ ਸੂਦ ਐਂਡ ਪਾਰਟੀ ਇਸ ਤਰ੍ਹਾਂ ਦੇ, ਜਿੰਨਾ ਪਹਿਲੇ ਚੁਰਾਸੀ 'ਚ ਇਸ ਤਰ੍ਹਾਂ ਦਾ ਮਾਹੌਲ ਬਣਾਇਆ ਔਰ ਦੁਬਾਰਾ ਇਸ ਤਰ੍ਹਾਂ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਹੂੰ
ਪੰਜਾਬ ਦੇ ਨੌਜਵਾਨ ਜਿਹੜੇ ਅੱਜ ਕਹਿ ਲਓ ਕਿ ਗੱਭਰੂ ਹੋਏ ਹੋਏ ਨੇ, ਉਹਨਾਂ ਨੂੰ ਟਾਰਗੇਟ ਕਰਨ ਵਾਸਤੇ ਇਹ ਪ੍ਰੋਗਰਾਮ ਬਣਾਇਆ ਜਾ ਰਿਹਾ। ਅਸੀਂ ਇਹਦੀ ਬਿਲਕੁਲ ਟੋਟਲੀ ਤੌਰ ਤੇ ਮੁਖਾਲਫਤ ਕਰਦੇ ਹਾਂ ਕਿ ਇਹਨਾਂ ਨੇ ਇਹ ਪ੍ਰੋਗਰਾਮ ਦਿੱਤਾ ਹੈਗਾ, ਲੇਕਿਨ ਅਸੀਂ ਇਹ ਚੇਤਾਵਨੀ ਵੀ ਦੇ ਰਹੇ ਹਾਂ, ਸਾਨੂੰ ਇਹਦੇ 'ਚ ਕਹਿਣ 'ਚ ਕੋਈ ਦੋ ਰਾਏ ਨਹੀਂ ਹੈਗੀਆਂ।
ਹੂੰ ਹੂੰ
ਤੁਹਾਡਾ ਇੱਥੇ ਪੰਜਾਬ ਦੇ ਅੰਦਰ ਚੰਡੀਗੜ੍ਹ, ਮੁਹਾਲੀ ਜਾਂ ਖਰੜ ਦੇ ਇਸ ਜ਼ਿਲ੍ਹਿਆਂ ਦੇ ਅੰਦਰ ਤੁਹਾਡਾ ਹਿਮਾਚਲ ਦਾ ਕਿੰਨਾ ਲੋਕ ਆਇਆ?
ਹੂੰ
ਜੇ ਤੁਸੀਂ ਐਨੇ ਹੀ ਤੁਸੀਂ ਆਪਣੇ ਆਪ ਨੂੰ ਦੇਸ਼ ਭਗਤ ਸਮਝਦੇ ਹੋ ਤੇ ਆਪਣੇ ਹਿਮਾਚਲ ਦੇ ਵਿੱਚ ਆਪਣੇ ਨੌਜਵਾਨਾਂ ਨੂੰ ਉੱਥੇ ਲਿਜਾ ਕੇ ਰੁਜ਼ਗਾਰ ਦਿਓ ਨਾ।
ਹੂੰ
ਸਾਡੇ ਰੁਜ਼ਗਾਰ ਦੇ ਉੱਤੇ ਡਾਕਾ ਵੀ ਮਾਰੋ ਤੇ ਸਾਨੂੰ ਅੱਤਵਾਦੀ ਵੀ ਕਹੋ, ਸਾਨੂੰ ਵੱਖਵਾਦੀ ਵੀ ਕਹੋ, ਤਾਂ ਇਹ ਕਿੱਥੋਂ ਦਾ?
ਫਿਰ ਭਾਟੀਆ ਜੀ, ਜੇ ਉਹ ਇੱਥੇ ਆ ਕੇ ਕੰਮ ਕਰ ਰਹੇ ਨੇ ਜਾਂ ਉਹਨਾਂ ਨੂੰ ਰੁਜ਼ਗਾਰ ਮਿਲਿਆ ਹੋਇਆ ਹੈ, ਤਾਂ ਉਹਨੂੰ ਇੱਥੋਂ ਦੀ ਸਰਕਾਰ ਪਰਮਿਸ਼ਨ ਦੇ ਰਹੀ ਹੈ ਨਾ, ਉਹਨਾਂ ਨੂੰ ਰੁਜ਼ਗਾਰ ਵੀ ਇੱਥੋਂ ਦੀ ਸਰਕਾਰ ਦੇ ਰਹੀ ਹੈ, ਉਹਨਾਂ ਨੂੰ ਰਹਿਣ ਲਈ ਰਜਿਸਟਰੀਆਂ, ਉਹਨਾਂ ਦੇ ਪਲਾਟਾਂ ਜ਼ਮੀਨਾਂ ਦੀਆਂ ਰਜਿਸਟਰੀਆਂ ਸਰਕਾਰ ਦੇ ਹੱਥੋਂ ਹੋ ਕੇ ਜਾਂਦੀਆਂ ਨੇ, ਸਰਕਾਰ ਉਹਨਾਂ ਨੂੰ ਪਰਮਿਸ਼ਨ ਦੇ ਰਹੀ ਹੈ।
ਦੇਖੋ, ਹਿਮਾਚਲ ਸਰਕਾਰ ਔਰ ਪੰਜਾਬ ਸਰਕਾਰ ਦੇ ਦੋ ਤਰ੍ਹਾਂ ਦੇ ਕਾਨੂੰਨ। ਹਿਮਾਚਲ ਦੇ ਵਿੱਚ ਸਿੱਖ ਜਾਂਦਾ, ਮੋਟਰਸਾਈਕਲ ਬਾਈਕ ਤੇ ਜਾਂਦਾ, ਤੇ ਉਹਦੇ ਕੋਲੋਂ ਵੀ ਉਹ ਕਰ ਦੇ ਨਾਮ ਤੇ, ਟੈਕਸ ਦੇ ਨਾਮ ਤੇ ਉਹਨਾਂ ਕੋਲੋਂ ਪੈਸੇ ਵਸੂਲੇ ਜਾ ਰਹੇ ਨੇ।
ਜਦੋਂ ਇੱਥੋਂ ਦੀ ਪੂਰੇ ਆਲ ਆਫ ਇੰਡੀਆ ਤੋਂ ਉਹ ਆਉਂਦੇ ਨੇ ਕਿ ਯਾਤਰਾ ਲੈ ਕੇ ਆਉਂਦੇ ਹੁੰਦੇ ਨੇ, ਅੱਗੇ ਥੋੜੇ ਦਿਨਾਂ ਸ਼ੁਰੂ ਹੋਏ ਨਹੀਂ ਆ ਕਾਵੜੇ, ਕੀ ਅਸੀਂ ਉਹਨਾਂ ਨੂੰ ਉਹਨਾਂ ਤੋਂ ਕੋਈ ਟੈਕਸ ਵਸੂਲਦੇ ਆ?
ਕਾਵੜ ਯਾਤਰਾ।
ਜਾਂ ਹਿਮਾਚਲ ਤੋਂ ਜਿਹੜੀਆਂ ਚੀਜ਼ਾਂ ਆਉਂਦੇ ਨੇ, ਕੀ ਅਸੀਂ ਉਹਨਾਂ ਤੋਂ ਟੈਕਸ ਵਸੂਲਦੇ ਹੈਗੇ ਆ? ਇਹ ਸਾਡੀ ਪੰਜਾਬ ਸਰਕਾਰ ਦੀ ਵੀ ਬੁਝਦਿਲੀ ਔਰ ਸੈਂਟਰ ਦੇ ਅੱਗੇ ਝੁਕਣਾ ਵਾਲਾ ਕੰਮ ਆ ਕਿ ਇਹ ਜੇ ਇਸ ਤਰੀਕੇ ਦੀ ਕਿਲਿੰਗਸ ਸਾਡੇ ਲੋਕਾਂ ਦੇ ਨਾਲ, ਸਾਡੇ ਕਹਿ ਲਓ ਕਿ ਟੈਕਸ ਦੇ ਉੱਪਰ ਅਸੀਂ ਟੈਕਸ ਦਿੰਦੇ ਹੋਈਏ ਤੇ ਬਾਹਰਲੀਆਂ ਸਟੇਟਾਂ ਵਾਲੇ ਇਸ ਦੇ ਉੱਤੇ ਰਾਜ ਕਰਦੇ ਹੋਣ, ਤੇ ਇਸ ਤਰੀਕੇ ਨਾਲ ਪੰਜਾਬ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਇਹ ਜਿਹੜੇ ਸਾਡੇ ਉੱਤੇ ਟਾਰਗੇਟ ਕੀਤੇ ਜਾਂਦੇ ਨੇ, ਚਾਹੇ ਉਹ ਕਿਸਾਨੀ ਅੰਦੋਲਨ ਦੇ ਰੂਪ ਵਿੱਚ ਵੀ ਕੀਤੇ ਗਏ ਨੇ, ਅੱਜ ਅੱਜ ਫਿਰ ਕਿਸਾਨੀ ਅੰਦੋਲਨ ਦੇ ਰੂਪ ਵਿੱਚ ਵੀ ਕੀਤਾ ਗਿਆ, ਪਰ ਇਹ ਪੰਜਾਬ ਦੇ ਕੋਈ ਵੀ ਮੁੱਖ ਮੰਤਰੀ ਬਣਦਾ, ਕਿਸੇ ਵੀ ਪਾਰਟੀ ਦਾ ਮੁੱਖ ਮੰਤਰੀ ਬਣਦਾ ਹੈਗਾ, ਉਸ ਨੂੰ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ। ਤੂੰ ਵੋਟਾਂ ਭਾਈ ਸਾਹਿਬ, ਤੁਸੀਂ ਵੋਟਾਂ ਜਿਹੜੀਆਂ ਲੈਣੀਆਂ ਨੇ ਉਹ ਪੰਜਾਬ ਦੇ ਲੋਕਾਂ ਕੋਲੋਂ ਲੈਣੀਆਂ ਨੇ, ਤੇ ਪੰਜਾਬ ਦੇ ਲੋਕਾਂ ਨਾਲ ਹੀ ਤੁਸੀਂ ਅੱਤਿਆਚਾਰ ਖੁਦ ਵੀ ਕਰ ਰਹੇ ਹੈਗੇ ਹੋ ਤੇ ਬਾਹਰਲੀਆਂ ਸਟੇਟਾਂ ਵਾਲੇ ਤੋਂ ਵੀ ਕਰਵਾ ਰਹੇ ਹੋ। ਪਹਿਲੇ ਹਰਿਆਣੇ ਦੇ ਉੱਥੇ ਜਾ ਕੇ ਸ਼ੰਭੂ ਬਾਰਡਰ ਦੇ ਉੱਤੇ ਤੇ ਆਪਣਾ ਖਨੌਰੀ ਬਾਰਡਰ ਦੇ ਉੱਤੇ ਉੱਥੇ ਸਾਡੇ ਹਰਿਆਣਾ ਪੁਲਿਸ ਨੇ ਅੱਤਿਆਚਾਰ ਕੀਤਾ, ਉੱਥੋਂ ਦੀ ਸਾਡੇ ਤੇ ਅੱਤਿਆਚਾਰ ਕਰਾ ਰਹੇ ਹੋ। ਹੁਣ ਤੁਸੀਂ ਹਿਮਾਚਲ ਤੇ ਸਾਡੇ ਤੇ ਅੱਤਿਆਚਾਰ ਕਰਾ ਰਹੇ ਹੋ। ਤੁਸੀਂ ਐਫ ਆਈ ਆਰ ਦੀਆਂ ਗੱਲਾਂ ਕਰਦੇ ਹੈਗੇ ਹੋ ਤੇ ਸਾਡੇ ਵਾਸਤੇ ਤੇ ਐਫ ਆਈ ਆਰ ਹੈਗੀਆਂ ਨੇ, ਕਿ ਉਹਨਾਂ ਵਾਸਤੇ ਕੋਈ ਐਫ ਆਈ ਆਰ ਨਹੀਂ?
ਹੂੰ
ਇਹ ਕੁਐਸਚਨ ਹੈ, ਇਹ ਭਗਵੰਤ ਮਾਨ ਨੂੰ ਵੀ ਕੁਐਸਚਨ ਹੈ, ਇਹ ਸੁੱਖੀ ਜਿਹੜਾ ਉੱਥੇ ਦਾ ਮੁੱਖ ਮੰਤਰੀ ਮੁੱਖ ਮੁੱਖ ਮੰਤਰੀ ਆ ਹਿਮਾਚਲ ਦਾ, ਉਹਨੂੰ ਵੀ ਕੁਐਸਚਨ ਹੈ ਕਿ ਸਾਡੇ ਨੌਜਵਾਨਾਂ ਦੇ ਉੱਤੇ ਟਾਰਗੇਟ ਕਰਨ ਦੀ ਬਜਾਏ ਇਹ ਉਹਨਾਂ ਦੇ ਬਾਰੇ ਸੋਚਣ। ਜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਰਮਾਇਣ ਜਦੋਂ ਅੱਗ ਲਗਾਈ ਗਈ ਸੀ ਤਾਂ ਉਹਦਾ ਕੇਸ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਖੁਦ ਕੇਸ ਦੀ ਪੈਰਵਾਈ ਕੀਤੀ ਹੈ, ਖੁਦ ਪੈਸੇ ਦਿੱਤੇ ਨੇ ਵਕੀਲ ਨੂੰ।
ਫਿਰ ਇਹ ਚੀਜ਼ ਉਹ ਕਿਉਂ ਨਹੀਂ ਸਮਝਦੇ?
ਇਹ ਗੱਲ ਜਦ ਤੱਕ ਇਹ ਗੱਲ ਕੀ ਕਿਤਾਬਾਂ 'ਚ ਪੜ੍ਹਾਈ ਜਾਂਦੀ ਹੈ, ਕੀ ਇਹ ਗੱਲ ਕਹੀ ਗਈ ਹੈ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਉਹਨਾਂ ਦੇ ਨਾਲ ਉਹਨਾਂ ਦੇ ਧਰਮ ਦੇ ਲਈ ਕੀ ਕੀਤਾ ਗਿਆ? ਜਦੋਂ ਹਿੰਦੂ ਲੜਕੀਆਂ ਕੁੜੀਆਂ ਜਦੋਂ ਉੱਥੇ ਆਂਦੀਆਂ ਸੀ, ਉਹ ਜਦੋਂ ਉਹਨਾਂ ਦੇ ਕੋਲ ਤੇ ਕਹਿੰਦੀਆਂ ਸੀ ਕਿ ਸਾਡੇ ਘਰ ਵਾਲੇ, ਸਾਡੇ ਸਹੁਰਾ ਪਰਿਵਾਰ ਸਾਡੇ ਕੋਲੋਂ ਦਹੇਜ ਮੰਗਦੇ ਨੇ ਜਾਂ ਸਾਨੂੰ ਵਸਣ ਨਹੀਂ ਦਿੰਦੇ, ਤਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹਨਾਂ ਨੂੰ ਵਸਾਉਣ ਦੇ ਲਈ ਉਹਨਾਂ ਦੇ ਆਪਣੀ ਧੀ ਕਹਿ ਕੇ ਉਹਨਾਂ ਨੂੰ ਕਰਿਆ ਕਰਦੇ ਸੀ। ਅੱਜ ਇਹਨਾਂ ਨੂੰ ਇੰਨਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਦੇ ਉੱਪਰ ਇਹਨਾਂ ਦੀ ਦੁੱਖ ਲੱਗ ਰਿਹਾ ਕਿ ਉਹ ਜਿਹੜਾ ਸੰਤ ਸੀ, ਜਿਹੜੇ ਇਹਨਾਂ ਦੇ ਹੋਰ ਕਈ ਲੀਡਰ ਜਿਹੜੇ ਸੰਤਾਂ ਕੋਲ ਆਉਂਦੇ ਸੀ, ਚਾਹੇ ਉਹ ਪ੍ਰੈਸ ਦੇ ਰੂਪ ਵਿੱਚ ਆਉਂਦੇ ਸੀ, ਚਾਹੇ ਉਹ ਕਾਂਗਰਸ ਪਾਰਟੀ, ਅੱਜ ਬੀ ਅੱਜ ਬੀਜੇਪੀ ਦੇ ਵੀ ਲੀਡਰ ਨੇ, ਉਹ ਉਹ ਜਦੋਂ ਆਉਂਦੇ ਸੀ ਤੇ ਸਵਾਮੀ ਵਰਗੇ, ਤੇ ਕੀ ਉਹ ਆ ਕੇ ਕਹਿੰਦੇ ਸੀ ਕਿ ਉਹ ਅੱਤਵਾਦੀ ਹੈ ਕਿ ਕੌਣ ਆ? ਉਹ ਆਪਣੇ ਉਹ ਆਪਣੇ ਮੂੰਹ ਤੋਂ ਕਹਿੰਦੇ ਨੇ।
ਉਹ ਤਾਂ ਹੁਣ ਵੀ ਸੰਤ ਕਹਿੰਦੇ ਨੇ ਸੁਬਰਾਮਨੀਅਮ ਸਵਾਮੀ।
ਅੱਜ ਪੰਜਾਬ ਦੇ ਅੰਦਰ ਕਈ ਹਿੰਦੂ ਲੋਕਾਂ ਨੇ ਵੀ ਇਹ ਗੱਲ ਮੰਨੀ ਆ, ਉਹ ਇਹ ਪ੍ਰਚਾਰ ਕਰ ਰਹੇ ਨੇ ਕਿ ਇਹ ਸੰਤਾਂ ਦੇ ਨਾਲ, ਸੰਤਾਂ ਦੀ ਫੋਟੋ ਦੇ ਨਾਲ ਹਿਮਾਚਲ ਦੇ ਉੱਪਰਲਿਆ ਜਿਹੜੇ ਪ੍ਰਦੇਸ਼ ਉਹਦੇ ਵਿੱਚ ਜਿਹੜੇ ਜ਼ਿਲ੍ਹੇ ਨੇ, ਉਹ ਜ਼ਿਲ੍ਹੇ ਵਾਲੇ ਉਹਨਾਂ ਨੂੰ ਟਾਰਗੇਟ ਕਰ ਰਹੇ ਨੇ। ਹੇਠਲੇ ਜ਼ਿਲ੍ਹਿਆਂ ਦੇ ਅੰਦਰ ਇਸ ਤਰੀਕੇ ਦੀ ਉਹਨਾਂ ਨੂੰ ਸਾਡੇ ਨਾਲ ਸਾਂਝ ਹੈ, ਲੇਕਿਨ ਉੱਪਰਲੇ ਜ਼ਿਲ੍ਹਿਆਂ ਵਾਲਿਆਂ ਨੇ ਸਾਡੇ ਨਾਲ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦੇ ਉੱਤੇ ਇਹਨਾਂ ਨੇ ਦਗਾ ਕੀਤਾ ਸੀ, ਉਸੇ ਤਰੀਕੇ ਅੱਜ ਫਿਰ ਇਹ ਸਾਡੇ ਨਾਲ ਦਗਾ ਕਰਨ ਦੇ ਉੱਤੇ ਤੁਲੇ ਹੋਏ ਨੇ, ਜਿਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਭਾਟੀਆ ਜੀ, ਇਹ ਜੋ ਸਾਰਾ ਵਰਤਾਰਾ ਹੋਇਆ ਹਿਮਾਚਲ ਦੀ ਵਿਧਾਨ ਸਭਾ ਦੇ ਵਿੱਚ ਵੀ ਗੂੰਜਿਆ। ਵਿਰੋਧੀ ਧਿਰ ਦੇ ਆਗੂ ਜੈਰਾਮ ਠਾਕੁਰ ਨੇ ਕਿਹਾ ਕਿ ਇਹ ਮਸਲਾ ਛੇਤੀ ਤੋਂ ਛੇਤੀ ਹੱਲ ਹੋਣਾ ਚਾਹੀਦਾ, ਮਸਲਾ ਸਾਡੇ ਹਿਮਾਚਲੀਆਂ ਦੀ ਸੁਰੱਖਿਆ ਦਾ ਹੈ। ਜਿਹੜੇ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਨੇ, ਉਹਨਾਂ ਨੇ ਫੋਨ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਗੱਲ ਵੀ ਕੀਤੀ ਹੈ ਔਰ ਭਗਵੰਤ ਮਾਨ ਨੇ ਇਹ ਗੱਲ ਕਹੀ ਹੈ ਕਿ ਡੀਜੀਪੀ ਪੰਜਾਬ ਗੌਰਵ ਯਾਦਵ ਖੁਦ ਇਸ ਮਸਲੇ ਨੂੰ ਦੇਖ ਰਹੇ ਨੇ, ਜਾਂਚ ਕਰ ਰਹੇ ਨੇ। ਜਦੋਂ ਜਾਂਚ ਹੁੰਦੀ ਹੈ ਜਾਂ ਕੋਈ ਐਫ ਆਰ ਆਈ ਆਰ ਹੋਏਗੀ ਤਾਂ ਜਿਹੜੇ ਨੌਜਵਾਨ ਨੇ, ਜਿਹੜੇ ਲੋਕ ਜਿਨ੍ਹਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਜੋ ਨੌਜਵਾਨ ਜਾਂ ਜੋ ਲੋਕ ਇਹ ਸਭ ਕਰ ਰਹੇ ਨੇ, ਜਿਵੇਂ ਕਿ ਬੱਸਾਂ ਦੇ ਉੱਤੇ ਪੋਸਟਰ ਲਾਉਣੇ ਭਿੰਡਰਾਂ ਵਾਲੇ ਸੰਤਾਂ ਦੇ, ਹਨਾ, ਔਰ ਜਾਂ ਫਿਰ ਬੱਸਾਂ ਦੀ ਤੋੜਫੋੜ ਕਰਨੀ, ਇਸ ਦਾ ਖਮਿਆਜ਼ਾ ਤਾਂ ਉਹਨਾਂ ਆਮ ਲੋਕਾਂ ਨੂੰ ਭੁਗਤਣਾ ਪੈ ਸਕਦਾ ਨਾ। ਮਾਹੌਲ ਖਰਾਬ ਵੀ ਹੋ ਸਕਦਾ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਪੰਜਾਬ ਦੇ ਵਿੱਚ ਮੁੜ ਉਹੀ ਦੌਰ ਆ ਸਕਦਾ ਜੋ ਅੱਸੀ ਨੱਬੇ ਦੇ ਵਿੱਚ ਅਸੀਂ ਦੇਖਿਆ।
ਬਿਲਕੁਲ ਜੀ, ਇਹ ਇਹਦੀ ਸ਼ੁਰੂਆਤ ਕੌਣ ਕਰ ਰਿਹਾ? ਇਹਦੀ ਜਿਹੜੀ ਸ਼ੁਰੂਆਤ ਹੈਗੀ ਆ ਉਹ ਹਿਮਾਚਲ ਦੇ ਪਹਾੜੀਏ ਲੋਕ ਕਰ ਰਹੇ ਨੇ। ਜੇ ਉਹ ਲੋਕ ਇਹਦੀ ਸ਼ੁਰੂਆਤ ਕਰ ਰਹੇ ਨੇ, ਜਦੋਂ ਕਿਸੇ ਨੂੰ ਤੁਸੀਂ ਕੋਈ ਟਾਰਗੇਟ ਕਰੋਗੇ ਤਾਂ ਉਹਦਾ ਤੁਹਾਨੂੰ ਰਿਵਰਟ ਤਾਂ ਮਿਲੇਗਾ ਹੀ ਨਾ। ਉਹ ਮਿਲਿਆ, ਉਹ ਮਿਲੇਗਾ, ਕਿਉਂਕਿ ਸਿੱਖ ਬੁਜ਼ਦਿਲ ਕੌਮ ਨਹੀਂ ਹੈਗੀ। ਸਿੱਖ ਆਪਣੇ ਹੱਕ ਦੀ ਗੱਲ ਕਰਨ ਵਾਲੇ ਲੋਕ ਨੇ ਔਰ ਲੋਕਾਂ ਦੇ ਹੱਕ ਲਈ ਜਿਨ੍ਹਾਂ ਨੇ ਜਾਨਾਂ ਦਿੱਤੀਆਂ ਹੋਣ, ਇਹ ਦੇਸ਼ ਨੂੰ ਆਜ਼ਾਦ ਕਰਾਉਣ ਲਈ ਜਿਨ੍ਹਾਂ ਨੇ ਜਾਨਾਂ ਦਿੱਤੀਆਂ ਹੋਣ, ਅੱਜ ਜਿਹੜੇ ਆਜ਼ਾਦੀ ਦਾ ਨਿੱਘ ਮਾਣ ਰਹੇ ਨੇ ਉਹ ਸਾਨੂੰ ਇਹ ਦੱਸਣਗੇ।
ਹੂੰ
ਪਰ ਇਹਦੇ ਵਿੱਚ ਵੀ ਕਸੂਰਵਾਰ ਭਗਵੰਤ ਮਾਨ ਐਂਡ ਸਰਕਾਰ ਹੈ। ਕਿਉਂ ਕਿਉਂ ਕਸੂਰਵਾਰ ਆ? ਜਿਹੜਾ ਟਾਰਗੇਟ ਹਿਮਾਚਲ ਨੇ ਵਿਧਾਨ ਸਭਾ 'ਚ ਕੀਤਾ, ਕਿ ਭਗਵੰਤ ਮਾਨ ਉਹ ਟਾਰਗੇਟ ਆਪਣੀ ਵਿਧਾਨ ਸਭਾ 'ਚ ਕਰਕੇ ਤੇ ਉਹਨਾਂ ਨੂੰ ਨਹੀਂ ਕਹਿ ਸਕਦੀ ਕਿ ਇਹਦੇ ਉੱਤੇ ਕਾਰਵਾਈ ਕੀਤੀ ਜਾਏ? ਇਹ ਲੋਕ ਜਿਹੜੇ ਲੋਕਾਂ ਨੇ ਉਸ ਨੌਜਵਾਨ ਦੇ ਨਾਲ ਹਿਮਾਚਲ 'ਚ ਕਾਰਨਾਮਾ ਕੀਤਾ, ਉਹਨਾਂ ਦੇ ਉੱਤੇ ਜਿਹੜੇ ਉਹ ਜਾਗਟ ਵਾਲੇ ਜਾਂ ਹੋਰ ਕਈ ਬੰਦੇ, ਹੋਰ ਕਈ ਜਗ੍ਹਾ ਤੇ ਵੀ ਹੋਈ ਆ, ਉਹ ਉਹਨੂੰ ਪੈਰਾਂ 'ਚ ਰੋਲ ਰਹੇ ਨੇ। ਤੁਸੀਂ ਉਹਨੂੰ ਸੰਵਿਧਾਨ ਦੇ ਤਹਿਤ, ਤੁਸੀਂ ਕਾਨੂੰਨ ਦੇ ਤਹਿਤ ਜਿਹੜੀ ਮਰਜ਼ੀ ਉਹਦਾ ਨੋਟਿਸ ਕੱਢਦੇ, ਉਹਦਾ ਮੋਟਰਸਾਈਕਲ ਬੌਂਡ ਕਰਦੇ, ਉਹਦਾ ਚਲਾਨ ਕੱਟਦੇ, ਉਹ ਚਲਾਨ ਭੁਗਤਣ ਜਾਂਦਾ, ਕੋਰਟ 'ਚ ਉਹਨੂੰ ਪੇਸ਼ ਕਰ ਦਿੰਦੇ, ਲੇਕਿਨ ਗ੍ਰਿਫਤਾਰ ਕਰ ਲੈਂਦੇ।
ਲੇਕਿਨ ਉਹਨੂੰ ਟਾਰਗੇਟ ਕੀਤਾ ਗਿਆ। ਜੇ ਟਾਰਗੇਟ ਕੀਤਾ ਗਿਆ ਤਾਂ ਉਹਦਾ ਇਹਨਾਂ ਨੂੰ ਜਿਹੜਾ ਲੋਕਾਂ ਨੇ ਉਹ ਦੇਣਾ ਹੀ ਦੇਣਾ ਸੀ। ਫਿਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਸਾਰੇ ਲੋਕਾਂ ਦੇ ਦਿਲਾਂ 'ਚ ਵਸਦੇ ਨੇ। ਜਿਹੜੇ ਜਿਹੜੀ ਚੀਜ਼ ਲੋਕੀ ਲੋਕਾਂ ਦੇ ਦਿਲਾਂ 'ਚ ਵਸਦੀ ਹੋਏ ਤੇ ਉਹਦੇ ਉੱਤੇ ਟਾਰਗੇਟ ਕਿਸੇ ਵੀ ਧਰਮ ਨੂੰ ਕਰਨਾ ਨਹੀਂ ਚਾਹੀਦਾ, ਖਾਸ ਤੌਰ ਤੇ ਤੇ ਮੈਂ ਕਹਾਂਗਾ ਕਿ ਸਿੱਖਾਂ ਦੇ ਉੱਤੇ, ਕਿਉਂਕਿ ਸਿੱਖ ਇੱਕ ਮਾਰਸ਼ਲ ਕੌਮ ਆ। ਸਿੱਖਾਂ ਨੂੰ ਟਾਰਗੇਟ ਕਰਕੇ ਇਹਨਾਂ ਨੂੰ ਇਹ ਪਤਾ ਕਿ ਇਹ ਬਦਲਾ ਲਏ ਬਗੈਰ ਫਿਰ ਛੱਡਦੇ ਨਹੀਂ। ਫਿਰ ਜੇ ਕੋਈ ਅਣਸੁਖਾਵੀ ਘਟਨਾ ਵਾਪਰੇਗੀ ਜਾਂ ਜਿਸ ਤਰ੍ਹਾਂ ਖਰੜ ਦੇ ਪੁਲ ਦੇ ਉੱਪਰ ਉਹ ਬੱਸ ਦੇ ਉੱਤੇ ਅਟੈਕ ਹੋਇਆ, ਉਹਨਾਂ ਨੇ ਸਵਾਰੀਆਂ ਦੇ ਉੱਤੇ ਤਾਂ ਨਹੀਂ ਕਰਿਆ, ਉਹਨੇ ਬੱਸ ਨੂੰ ਟਾਰਗੇਟ ਕੀਤਾ।
ਪਰ ਹੋ ਸਕਦਾ ਸੀ ਸਵਾਰੀਆਂ ਨੂੰ ਵੀ ਲੱਗ ਜਾਂਦੇ ਪੱਥਰ, ਜਿਸ ਤਰੀਕੇ ਨਾਲ ਹੋਏ ਨੇ।
ਲੱਗ ਜਾਂਦੇ, ਪਰ ਉਹਨਾਂ ਨੇ ਟਾਰਗੇਟ ਨਹੀਂ ਕੀਤਾ। ਉਹਨਾਂ ਨੇ ਸਿਰਫ ਬੱਸ, ਉਹ ਸਰਕਾਰ ਨੂੰ ਚੇਤਾਵਨੀ ਦਿੱਤੀ ਆ ਕਿ ਆਪਣੇ ਭਾਈ ਉੱਥੇ ਤੁਸੀਂ ਸੰਭਾਲੋ ਪਹਿਲੇ, ਜੇ ਇਸ ਤਰੀਕੇ ਨਾਲ ਨਹੀਂ ਹੋਏਗਾ ਤਾਂ ਫਿਰ ਲੋਕ ਟਾਰਗੇਟ ਵੀ ਕਰਨ ਲੱਗ ਜਾਣਗੇ ਇੱਕ ਦੂਸਰੇ ਨੂੰ।
ਹੂੰ
ਹਿਮਾਚਲ 'ਚ ਸਿੱਖਾਂ ਨੂੰ ਟਾਰਗੇਟ ਕਰਨ ਲੱਗ ਜਾਣਗੇ, ਇੱਥੇ ਹਿੰਦੂਆਂ ਨੂੰ ਟਾਰਗੇਟ ਕਰਨ ਲੱਗ ਜਾਣਗੇ।
ਇਹ ਪਹਿਲਾ ਵਰਤਾਰਾ ਤਾਂ ਨਹੀਂ ਹੈ।
ਪਰ ਹੋ ਸਕਦਾ ਕਿ ਇਹ ਸ਼ਰਾਰਤ ਦੂਸਰੀਆਂ ਪਾਰਟੀਆਂ ਦੇ ਲੋਕ, ਦੂਸਰੇ ਧਰਮ ਦੇ ਲੋਕ, ਜਿਸ ਤਰ੍ਹਾਂ ਪਹਿਲੇ ਚੁਰਾਸੀ ਤੋਂ ਪਹਿਲੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਨਾਮ ਦੇ ਉੱਤੇ ਕਿ ਉੱਥੇ ਜੀ ਉਹਨਾਂ ਨੇ ਮੰਦਰਾਂ ਦੇ ਅੰਦਰ ਗਊ ਦਾ ਮਾਸ ਸੱਟਤਾ, ਗਊ ਦਾ ਪੂਛ ਸੱਟਤੀ, ਫਲਾਣਾ ਸੱਟਤਾ, ਸਿਰਫ ਟਾਰਗੇਟ ਕਰਨਾ ਸੀ। ਉਸੇ ਤਰੀਕੇ ਉਹੀ ਮਨਸੂਬੇ ਦੇ ਨਾਲ ਸਰਕਾਰਾਂ ਸਿੱਖੀ ਨੌਜਵਾਨੀ ਜਿਹੜੀ ਅੱਜ ਪ੍ਰਫੁੱਲਤ ਹੋ ਚੁੱਕੀ ਆ, ਉਹਨੂੰ ਟਾਰਗੇਟ ਕਰਨਾ ਚਾਹੁੰਦੀ ਆ, ਕਿਉਂਕਿ ਇੱਕ ਮਾਰਸ਼ਲ ਕੌਮ ਆਪਣੇ ਘਰ ਦੀ ਗੱਲ, ਆਪਣੇ ਰਾਜ ਦੀ ਗੱਲ ਜਿਹੜਾ ਸਾਡੇ ਕੋਲ ਖੋ ਗਿਆ, ਉਹ ਰਾਜ ਦੀ ਗੱਲ ਨਾ ਕਰ ਸਕਣ, ਇਸ ਕਰਕੇ ਸਾਨੂੰ ਟਾਰਗੇਟ ਕੀਤਾ ਜਾ ਰਿਹਾ। ਜੇ ਇੰਨੇ ਹੀ ਚੰਗੇ ਨੇ ਤੇ ਛਾਤੀ ਠੋਕ ਕੇ ਕਹਿਣ ਕਿ ਨਵੰਬਰ 'ਚ ਅਸੀਂ ਕਤਲੇਆਮ ਕੀਤਾ, ਇਹ ਗੱਲ ਕਿਉਂ ਨਹੀਂ ਕਹਿੰਦੇ? ਜੇ ਭਿੰਡਰਾਂਵਾਲਾ ਅੱਤਵਾਦੀ ਆ ਇਹਨਾਂ ਦੀ ਨਿਗਾਹ ਦੇ ਅੰਦਰ, ਤੇ ਜਿਨ੍ਹਾਂ ਨੇ ਉਹ ਤਿੰਨ ਤਿੰਨ ਮਹੀਨੇ ਦੇ, ਛੇ ਛੇ ਮਹੀਨੇ ਦੇ ਬੱਚਿਆਂ ਦੇ ਗਲਾਂ 'ਚ ਟਾਇਰ ਪਾ ਕੇ, ਮੂੰਹ 'ਚ ਪੈਟਰੋਲ ਪਾ ਕੇ ਅੱਗ ਲਾਈ ਆ, ਕਿ ਉਹ ਉਹ ਅੱਤਵਾਦੀ ਸੀ? ਉਹ ਦੇਸ਼ ਭਗਤ ਸੀ? ਜਦੋਂ ਬੜਾ ਦਰਖਤ ਗਿਰਤਾ ਤਾਂ ਧਰਤੀ ਹਿਲਤੀ ਹੈ, ਇਹ ਰਾਜੀਵ ਗਾਂਧੀ ਦਾ ਬੋਲ ਹੈ, ਕਿ ਉਹ ਅੱਤਵਾਦੀ ਨਹੀਂ?
ਹੂੰ
ਉਹਨਾਂ ਨੂੰ ਅੱਤਵਾਦੀ ਕਿਉਂ ਨਹੀਂ ਗਰਦਾਨਿਆ ਜਾਂਦਾ? ਉਹਨਾਂ ਦੀਆਂ ਫੋਟੋਆਂ ਲੈ ਕੇ ਤੇ ਤੁਸੀਂ ਘੁੰਮਦੇ ਹੈਗੇ ਹੋ, ਉਹਨਾਂ ਦੀਆਂ ਤੇ ਇੰਦਰਾ ਗਾਂਧੀ ਦੀਆਂ ਫੋਟੋਆਂ ਲੈ ਕੇ ਘੁੰਮਦੇ ਹੋ, ਜਿਨੇ ਸਾਨੂੰ ਸਾਨੂੰ ਟਾਰਗੇਟ ਕੀਤਾ, ਸ਼ਰੇਆਮ ਟਾਰਗੇਟ ਕੀਤਾ। ਚਲੋ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਤੇ ਦਰਬਾਰ ਸਾਹਿਬ ਸੀ, ਬਾਕੀ ਅਠੱਤੀ ਗੁਰਦੁਆਰਿਆਂ 'ਚ ਕੌਣ ਬੈਠਾ ਸੀ ਜਿਨ੍ਹਾਂ ਨੂੰ ਇਹਨਾਂ ਨੇ ਟਾਰਗੇਟ ਕੀਤਾ? ਫਿਰ ਨਵੰਬਰ ਦੇ ਅੰਦਰ ਬੇਅੰਤ ਸਿੰਘ, ਸਤਵੰਤ ਸਿੰਘ, ਕੇਹਰ ਸਿੰਘ ਨੇ ਇਹਨਾਂ ਨੂੰ, ਇੰਦਰਾ ਗਾਂਧੀ ਨੂੰ ਦਰਬਾਰ ਸਾਹਿਬ ਦੇ ਕੀਤੇ ਹਮਲੇ ਦਾ ਬਦਲਾ ਲਿਆ ਤੇ ਬਾਕੀ ਪੂਰੇ ਹਿੰਦੁਸਤਾਨ 'ਚ ਕਤਲੋਗਾਰਤ ਕੀਤੀ ਆ। ਉਹ ਕੀ ਟਾਰਗੇਟ ਸੀ? ਉਹ ਕੀ ਅੱਤਵਾਦੀ ਨਹੀਂ ਸੀ? ਉਹ ਅਸਲੀ ਅੱਤਵਾਦੀ ਆ। ਜਿੰਨੇ ਮੈਂਬਰ ਪਾਰਲੀਮੈਂਟ ਬੰਦੇ ਨੇ, ਇਹ ਸਾਰੇ ਦੇ ਸਾਰੇ ਮੈਂਬਰ ਪਾਰਲੀਮੈਂਟ ਉਹ ਪਾਰਟੀਆਂ ਤੋਂ ਆਉਂਦੇ ਨੇ ਜਿਹੜੇ ਕਿਲਿੰਗ ਦੇ ਵਿੱਚ, ਜਿਹੜੇ ਇਸ ਤਰੀਕੇ ਦੇ ਕੰਮ ਕਰਕੇ ਸਰਕਾਰਾਂ ਦੇ ਵਿੱਚ ਆਪਣੀ ਗੁੱਡ ਬੁੱਕ ਵਿੱਚ ਬਣਾਉਂਦੇ ਨੇ ਤੇ ਫਿਰ ਇਹ ਉੱਥੋਂ ਦੀ ਟਿਕਟ ਲੈ ਕੇ ਤੇ ਰਾਜ ਸਭਾ ਜਾਂ ਲੋਕ ਸਭਾ ਦੇ ਅੰਦਰ ਪ੍ਰਵੇਸ਼ ਕਰਦੇ ਨੇ ਤੇ ਪਾਰਟੀਆਂ ਇਹਨਾਂ ਨੂੰ ਟਿਕਟਾਂ ਦਿੰਦੀਆਂ ਨੇ। ਇਹ ਤਾਂ ਇਸ ਦੇਸ਼ ਦਾ ਹਾਲ ਹੋ ਚੁੱਕਾ ਆ। ਇਸ ਦੇਸ਼ ਨੇ ਕਾਨੂੰਨ ਨਾਮ ਦੀ ਕਿਹੜੀ ਚੀਜ਼ ਆ? ਜੇ ਕਾਨੂੰਨ ਨਾਮ ਦੀ ਚੀਜ਼ ਆ, ਚਾਲੀ ਸਾਲ ਹੋ ਗਏ ਚੁਰਾਸੀ ਦੇ ਮੁੱਦੇ ਦੇ ਉੱਤੇ ਇਹਨਾਂ ਨੇ ਇਨਸਾਫ ਨਹੀਂ ਦਿੱਤਾ ਤੇ ਗੱਲ ਕਹਿੰਦੇ ਨੇ ਕਿ ਅਸੀਂ ਅਸੀਂ ਅੱਤਵਾਦੀ ਆ, ਸਾਨੂੰ ਅੱਤਵਾਦੀ ਫਿਰ ਠਹਿਰਾਇਆ ਜਾਂਦਾ। ਸ਼ੁਰੂਆਤ ਖੁਦ ਕਰੋ, ਅੱਤਵਾਦੀ ਵੀ ਸਾਨੂੰ ਕਹੋ ਨਾ, ਸਾਡੇ ਨਾਲ ਸ਼ੁਰੂਆਤ ਕਰੋ। ਜੇ ਅਸੀਂ ਅੱਤਵਾਦੀ ਆ, ਮੰਨ ਲਿਆ ਜਾਏ ਕਿ ਅਸੀਂ ਅੱਤਵਾਦੀ ਆ, ਤੇ ਫਿਰ ਨਾ ਛੇੜੋ ਨਾ, ਫਿਰ ਸਾਡੀਆਂ ਭਾਵਨਾਵਾਂ ਦੇ ਨਾਲ ਨਾ ਖਿਲਵਾੜ ਕੀਤਾ ਜਾਏ। ਸਾਡੀਆਂ ਭਾਵਨਾਵਾਂ ਭਾਵਨਾਵਾਂ ਦੇ ਨਾਲ ਖਿਲਵਾੜ ਕਰਕੇ ਸਾਨੂੰ ਪਹਿਲੇ ਟਾਰਗੇਟ ਕਰਦੇ ਆ, ਫਿਰ ਸਾਨੂੰ ਕਹਿੰਦੇ ਨੇ ਕਿ ਇਹ ਉਹਦਾ ਰਿਵਰਟ ਵੀ ਨਾ ਦੇਣ। ਇਹ ਕਿਸ ਤਰ੍ਹਾਂ ਹੋ ਸਕਦਾ? ਨਹੀਂ ਹੋ ਸਕਦਾ। ਇਸ ਕਰਕੇ ਮੈਂ ਹਿਮਾਚਲ ਸਰਕਾਰ ਨੂੰ ਪੁਰਜੋਰ ਅਪੀਲ ਵੀ ਕਰਦਾ ਔਰ ਚੇਤਾਵਨੀ ਵੀ ਦੇਣਾ, ਸੂਦ ਵਰਗੇ ਬੰਦਿਆਂ ਨੂੰ ਅਜੇ ਹੀ ਨੱਥ ਪਾ ਲਓ। ਜੇ ਪੰਜਾਬ ਔਰ ਹਿਮਾਚਲ ਦਾ ਮਾਹੌਲ ਸਹੀ ਰੱਖਣਾ, ਉਹਦੇ ਉੱਤੇ ਐਫ ਆਈ ਆਰ ਪਹਿਲੇ ਹੋਣੀ ਚਾਹੀਦੀ ਆ, ਬਜਾਏ ਕਿ ਉਹ ਨੌਜਵਾਨ ਤੇ ਐਫ ਆਈ ਆਰ ਹੋਏ, ਉਹ ਪਹਿਲੇ ਸੂਦ ਦੇ ਉੱਪਰ ਐਫ ਆਈ ਆਰ ਕਰੋ। ਜੇ ਉਹਨੇ ਕੋਈ ਗਲਤ ਕੰਮ ਕੀਤਾ ਤਾਂ ਕੀ ਹਿਮਾਚਲ ਦੀ ਪੁਲਿਸ, ਹਿਮਾਚਲ ਦਾ ਸਿਸਟਮ ਸਰਕਾਰੀ ਇੰਨਾ ਫੇਲ ਹੋ ਚੁੱਕਾ ਕਿ ਇੱਕ ਆਮ ਆਦਮੀ ਨੂੰ ਖੜਾ ਹੋ ਕੇ ਉੱਥੇ ਇਹ ਕੰਮ ਕਰਨਾ ਪੈ ਗਿਆ? ਇਸ ਦਾ ਮਤਲਬ ਕਿ ਸੁੱਖੀ ਸਰਕਾਰ, ਬੀਜੇਪੀ ਦੇ ਲੀਡਰ, ਬੀਜੇਪੀ ਦੇ ਉੱਥੇ ਉਹ ਇਹ ਸਾਰੇ ਫੇਲ ਹੋਏ ਨੇ ਤੇ ਇੱਕ ਆਰਐਸਐਸ ਦਾ ਬੰਦਾ ਸੂਦ ਉਹ ਕਾਮਯਾਬ ਹੋਇਆ ਆਪਣੀ ਟਾਰਗੇਟ, ਜੋ ਉਹਨੇ ਟਾਰਗੇਟ ਕਰਕੇ ਲੋਕਾਂ ਨੂੰ ਜੋ ਮੈਸੇਜ ਦੇਣਾ ਚਾਹੁੰਦੇ ਸੀ ਕਿ ਅਸੀਂ ਇਹਨਾਂ ਦੀ ਕਿਲਿੰਗ ਇਸ ਤਰੀਕੇ ਨਾਲ ਕਰਾਂਗੇ। ਸਾਨੂੰ ਮੈਨੂੰ ਤਾਂ ਇੱਥੋਂ ਤੱਕ ਲੱਗ ਰਿਹਾ ਹੈਗਾ ਕਿ ਇਹਦੇ ਪਿੱਛੇ ਵੀ ਸੈਂਟਰ ਗਵਰਨਮੈਂਟ ਦਾ ਹੱਥ ਆ ਕਿ ਪੰਜਾਬ ਦੇ ਨੌਜਵਾਨਾਂ ਦਾ ਘਾਣ ਕਰਨ ਵਾਸਤੇ ਨਵੇਂ ਤਰੀਕੇ ਨਾਲ ਇੱਕ ਵਿਉਂਤਬੰਦੀ ਰਚੀ ਜਾ ਰਹੀ ਆ। ਜਿਸ ਤਰੀਕੇ ਨਾਲ ਬੀਜੇਪੀ ਦਾ ਜਿਹੜਾ ਬੋਲਬਾਲਾ ਖਤਮ ਹੁੰਦਾ ਜਾ ਰਿਹਾ, ਉਸ ਨੂੰ ਟਾਰਗੇਟ, ਉਸ ਚੀਜ਼ ਨੂੰ ਦੇਖਦੇ ਹੋਏ ਇਹਨਾਂ ਨੇ ਸਿੱਖੀ ਦਾ ਘਾਣ ਕਰਨ ਵਾਸਤੇ, ਨੌਜਵਾਨੀ ਦਾ ਘਾਣ ਕਰਨ ਵਾਸਤੇ ਆਉਣ ਵਾਲੇ ਇਲੈਕਸ਼ਨਾਂ ਦੇ ਅੰਦਰ ਵੋਟਾਂ ਕਿਸ ਤਰੀਕੇ ਵੱਧ ਗਿਣਤੀ ਹਿੰਦੂਆਂ ਦੀਆਂ ਲਈਆਂ ਜਾਣੀਆਂ ਨੇ, ਇਹ ਸਾਰਾ ਸ਼ੜਯੰਤਰ ਰਚਿਆ ਜਾ ਰਿਹਾ, ਜੋ ਕਿ ਸਰਾਸਰ ਧੋਖਾ ਦਗਾ ਜਿੱਥੇ ਦੇਸ਼ ਨਾਲ ਆ ਉੱਥੇ ਸੰਵਿਧਾਨ ਨਾਲ ਵੀ ਆ। ਇਹਦੇ ਵਿੱਚ ਕੋਰਟ ਪ੍ਰਣਾਲੀ ਜਿਹੜੀ ਚਾਹੇ ਸੁਪਰੀਮ ਕੋਰਟ ਆ, ਚਾਹੇ ਪੰਜਾਬ ਹਰਿਆਣਾ ਹਾਈ ਕੋਰਟ ਆ, ਇਹਨਾਂ ਨੂੰ ਇਹਦੇ ਉੱਤੇ ਫੈਸਲਾ ਲੈਣੇ ਚਾਹੀਦੇ ਨੇ। ਇਹਨਾਂ ਨੂੰ ਇਹ ਚੀਜ਼ਾਂ ਦੇ ਉੱਤੇ ਸਰਕਾਰਾਂ ਨੂੰ ਤਾੜਨਾ ਕਰਨੀ ਚਾਹੀਦੀ ਹੈਗੀ ਹੈ। ਅੱਜ ਹਾਈ ਕੋਰਟ ਨਹੀਂ ਬੋਲ ਰਹੀ, ਅੱਜ ਕੋਈ ਕੋਰਟ ਨਹੀਂ ਬੋਲ ਰਹੀ। ਫਿਰ ਬਾਅਦ ਚੋਂ ਜਦੋਂ ਕਤਲ ਕਤਲੋਗਾਰਤ ਹੋ ਜਾਂਦੀ ਆ, ਫਿਰ ਉੱਥੇ ਜਦੋਂ ਕੇਸ ਲੱਗਦੇ ਨੇ, ਉਹਨਾਂ ਨੂੰ ਠੰਡੇ ਬਸਤਿਆਂ 'ਚ ਪਾਇਆ ਜਾਂਦਾ। ਫਿਰ ਉਹ ਬੁਜ਼ਦਿਲ ਲੋਕ, ਹਿੰਦੂ ਇੱਕ ਬੁਜ਼ਦਿਲ ਕੌਮ ਹੈ, ਮੈਨੂੰ ਅੱਜ ਕਹਿਣ ਤੋਂ ਸੰਕੋਚ ਨਹੀਂ ਹੈਗਾ, ਜੇ ਬੁਜ਼ਦਿਲ ਨਹੀਂ ਹੈਗੇ ਤੇ ਨਵੰਬਰ ਉੱਨੀ ਸੌ ਚੁਰਾਸੀ ਦਾ ਜਿਹੜੇ ਇਹਨਾਂ ਨੇ ਕਤਲੋ ਗਾਰਤ ਕੀਤੀ ਆ, ਛਾਤੀ ਠੋਕ ਕੇ ਕਹਿਣ ਕਿ ਅਸੀਂ ਸਿੱਖਾਂ ਦਾ ਕਤਲ ਕਤਲੋ ਗਾਰਤ ਕੀਤੀ ਹੈਗੀ। ਉਦੋਂ ਤਾਂ ਇਹਨਾਂ ਦੇ ਮੂੰਹ 'ਚ ਜਿਸ ਤਰ੍ਹਾਂ ਕਹਿ ਲਓ ਕਿ ਘੁੰਗਣੀਆਂ ਪਾ ਕੇ ਬਹਿ ਜਾਂਦੇ ਨੇ, ਉਦੋਂ ਕਿਉਂ ਨਹੀਂ ਕਹਿ ਰਹੇ ਕਿ ਅਸੀਂ ਮਾਰੇ ਆ? ਬੇਅੰਤ ਸਿੰਘ, ਸਤਵੰਤ ਸਿੰਘ ਨੇ ਜਦੋਂ ਇੰਦਰਾ ਗਾਂਧੀ ਮਾਰੀ ਆ ਤੇ ਉਹ ਤਾਂ ਸ਼ਰੇਆਮ ਮਾਰੀ ਆ। ਜਿੰਦੇ ਸੁੱਖੇ ਨੇ ਕਿਹਾ ਤੇ ਉਹਨਾਂ ਨੇ ਛਾਤੀ ਠੋਕ ਕੇ ਕਿਹਾ। ਇਹ ਕਿੱਥੇ ਕੀ ਇਹ ਕੀ ਕਰਦੇ ਨੇ?
ਭਾਟੀਆ ਜੀ, ਦੋਨਾਂ ਸੂਬਿਆਂ ਦੇ ਜਿਹੜੇ ਹਾਲਾਤ ਨੇ ਨਾ, ਉਹ ਸਮੇਂ-ਸਮੇਂ ਤੇ ਖਰਾਬ ਹੁੰਦੇ ਰਹੇ ਨੇ। ਦੋਨਾਂ ਦੇ ਵਿੱਚ ਜਿਹੜੀ ਖਿੱਚੋਤਾਣ ਹੈ ਉਹ ਹੁੰਦੀ ਰਹੀ ਹੈ, ਫਿਰ ਭਾਵੇਂ ਉਹ ਡਰੱਗ ਦੇ ਮੁੱਦੇ ਨੂੰ ਲੈ ਕੇ ਹੋਵੇ। ਇਹ ਵੀ ਕੋਈ ਪਹਿਲਾ ਵਰਤਾਰਾ ਨਹੀਂ ਹੈਗਾ ਜਦੋਂ ਕਿਸੇ ਪੰਜਾਬੀ ਦੇ ਨਾਲ ਜਾਂ ਕਿਸੇ ਸਿੱਖ ਦੇ ਨਾਲ ਹਿਮਾਚਲ ਦੇ ਵਿੱਚ ਇਸ ਤਰੀਕੇ ਨਾਲ ਬਿਹੇਵ ਕੀਤਾ ਗਿਆ ਹੋਵੇ। ਡਰੱਗ ਦੀ ਗੱਲ ਕਰ ਲਈਏ, ਹਾਲ ਹੀ ਦੇ ਵਿੱਚ ਪਿਛਲੇ ਵਿਧਾਨ ਸਭਾ ਸੈਸ਼ਨ ਦੌਰਾਨ ਉੱਥੇ ਇੱਕ ਐਮਐਲਏ ਨੇ ਇਹ ਇਲਜ਼ਾਮ ਲਗਾਇਆ ਸੀਗਾ ਕਿ ਹਿਮਾਚਲ ਦੇ ਵਿੱਚ ਪੰਜਾਬ ਦੇ ਰਾਹੀਂ ਨਸ਼ਾ ਆ ਰਿਹਾ ਹੈ। ਇਹ ਗੱਲ ਕਹੀ ਗਈ ਸੀ ਕਿ ਪੰਜਾਬ ਨਸ਼ੇ ਦਾ ਗੜ੍ਹ ਹੈ ਤੇ ਹਿਮਾਚਲ ਦੇ ਵਿੱਚ ਨਸ਼ਾ ਪੰਜਾਬ ਦੇ ਰਾਹੀਂ ਆ ਰਿਹਾ, ਖਾਸ ਤੌਰ ਤੇ ਸਿੰਥੈਟਿਕ ਡਰੱਗ ਚਿੱਟੇ ਦਾ ਜ਼ਿਕਰ ਉਹਨਾਂ ਨੇ ਕੀਤਾ ਸੀ।
ਨਹੀਂ, ਇੱਕ ਚੀਜ਼ ਦੱਸੋ, ਮੈਂ ਤੁਸੀਂ ਮੇਰੇ ਕੋਲ ਇੱਧਰ ਆ ਜਾਓ ਮੁਹਾਲੀ ਦੇ ਅੰਦਰ, I T sector ਦੇ ਅੰਦਰ ਜਾਂ ਕਿਤੇ ਵੀ ਜਿੱਥੇ ਹਿਮਾਚਲੀ ਨੌਕਰੀਆਂ ਕਰ ਰਹੇ ਨੇ, ਉੱਥੇ ਦੇਖੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰਾ ਦਿਨ ਬੀੜੀਆਂ ਸਿਗਰਟਾਂ ਪੀਂਦੇ ਨੇ।
ਹੂੰ
ਮੰਨ ਲਓ ਡਰੱਗਸ ਕੋਈ ਬੰਦਾ ਲੈ ਰਿਹਾ, ਮੈਂ ਉਸਨੂੰ ਕੋਈ ਉਹਦਾ ਕਹਿ ਲਓ ਕਿ ਮੈਂ ਉਹਨੂੰ ਇਹ ਨਹੀਂ ਕਹਿ ਰਿਹਾ ਕਿ ਉਹ ਠੀਕ ਕਰ ਰਿਹਾ, ਮੈਂ ਉਹਦੇ ਹੱਕ 'ਚ ਨਹੀਂ ਗੱਲ ਕਰ ਰਿਹਾ, ਉਹ ਗਲਤ ਆ, ਉਹ ਸਰਕਾਰਾਂ ਨੇ ਰੋਕਣਾ, ਸਰਕਾਰਾਂ ਰੋਕਣ, ਲੇਕਿਨ ਉਹਦੇ ਨਾਮ ਤੇ ਸਿੱਖਾਂ ਨੂੰ ਬਦਨਾਮ ਨਾ ਕੀਤਾ ਜਾਏ। ਉਹਦੇ 'ਚ ਹਿੰਦੂ ਵੀ ਹੋ ਸਕਦਾ ਤੇ ਉਹਦੇ ਤੇ ਜਿਹੜਾ ਤੁਹਾਡਾ ਇਹਨਾਂ ਦਾ ਬੀਜੇਪੀ ਦਾ ਸਰਮਾਏਦਾਰ ਪਾਰਟੀ ਆ ਜਿਹੜੀ, ਉਹਦਾ ਉਹਦਾ ਉਹਦੇ 'ਚ ਹੱਥ ਆਇਆ ਹੈਗਾ।
ਹੂੰ
ਤੇ ਜਿਹੜੇ ਸਮੁੰਦਰ ਦੇ ਰਾਹੀਂ, ਜਿਹੜੇ ਰਸਤੇ ਦੇ ਰਾਹੀਂ ਡਰੱਗਸ ਆਂਦੀ ਆ, ਉਹ ਗੁਜਰਾਤ ਦੇ ਰਾਹੀਂ ਆਂਦੀ ਆ। ਉੱਥੇ ਇਹ ਕੀ ਕਰ ਰਹੇ ਨੇ? ਉਹਨੂੰ ਕਿਉਂ ਨਹੀਂ ਟਾਰਗੇਟ ਕਰਦੇ? ਟਾਰਗੇਟ ਸਿੱਖਾਂ ਨੂੰ ਹੀ ਕਰਨਾ ਆਂਦਾ ਨਹੀਂ। ਜੇ ਹਿਮਾਚਲੀ ਬੀੜੀ ਪੀਂਦਾ, ਸਿਗਰਟ ਪੀਂਦਾ ਤੇ ਧੂੰਆਂ ਜਦੋਂ ਮਾਰਦਾ ਤੇ ਉਹ ਪੰਜਾਹ ਬੰਦਿਆਂ ਦੇ ਉੱਤੇ ਅਸਰ ਕਰਦਾ। ਜੇ ਕੋਈ ਡਰੱਗਸ ਲੈਂਦਾ ਹੈਗਾ, ਚਾਹੇ ਉਹ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਕੋਈ ਮੁਸਲਮਾਨ ਹੈ, ਈਸਾਈ ਹੈ, ਕਿਸੇ ਵੀ ਧਰਮ ਨਾਲ ਹੈ, ਉਹ ਆਪਣਾ ਆਪ ਨੂੰ ਖਰਾਬ ਕਰਦਾ। ਲੇਕਿਨ ਜਿਹੜੀ ਆ ਸਿਗਰਟਾਂ ਪੀ ਕੇ ਧੂਏ ਮਾਰ ਕੇ ਲੋਕਾਂ ਦੀ ਜਾਨ ਦੇ ਉੱਤੇ ਉਹਨਾਂ ਨੂੰ ਜਿਹੜਾ ਟਾਰਗੇਟ ਕਰਦੇ ਨੇ, ਉਹ ਕਿਆ ਚੀਜ਼ ਹੈ? ਉਹ ਡਰੱਗਸ, ਉਹ ਉਹ ਨਸ਼ਾ ਨਹੀਂ? ਤੇ ਹਿਮਾਚਲ ਦੇ ਲੋਕ ਸਭ ਤੋਂ ਜ਼ਿਆਦਾ ਨਸ਼ਾ ਕਰਦੇ ਨੇ ਇਸ ਗੱਲ ਦਾ। ਅੱਸੀ ਪਰਸੈਂਟ ਲੋਕ ਹਿਮਾਚਲ ਦੇ ਬੀੜੀ ਸਿਗਰਟ ਪੀਂਦੇ ਨੇ।
ਹੂੰ
ਮੇਰੇ ਨਾਲ ਪਰਸੋਂ ਦੀ ਵਾਪਰੀ ਘਟਨਾ, ਹਿਮਾਚਲ ਰੋਡਵੇਜ਼ ਦੀਆਂ ਬੱਸਾਂ ਆਉਂਦੀਆਂ ਨੇ ਦਿੱਲੀ ਤੋਂ। ਅਸੀਂ ਮੈਂ ਤਕਰੀਬਨ ਹਿਮਾਚਲ ਰੋਡਵੇਜ਼ ਦੀਆਂ ਬੱਸਾਂ ਦੇ ਉੱਤੇ ਕਈ ਵਾਰੀ ਸਫ਼ਰ ਕੀਤਾ ਹੈਗਾ। ਉਹ ਜਿਹੜੀਆਂ ਬੱਸਾਂ ਨੇ, ਉਹ ਬੱਸਾਂ ਦੇ ਵਿੱਚ ਡਰਾਈਵਰ ਜਾਂਦੇ ਕਿਹੜੇ ਰਸਤੇ ਤੋਂ, ਆਉਂਦੇ ਕਿਹੜੇ ਰਸਤੇ ਤੋਂ ਨੇ, ਉਹਨਾਂ ਦਾ ਕੋਈ ਦੀਨਮਾਨ ਹੀ ਨਹੀਂ ਹੈਗਾ। ਕਿਹੜੇ ਬੱਸ ਅੱਡੇ ਤੇ ਰੋਕਣੀ ਹੈਗੀ ਹੈ, ਬੱਸ ਅੱਡੇ ਤੇ ਰੋਕਣ ਦੀ ਬਜਾਏ ਹੋਰ ਪਾਸੇ ਹੀ ਰੋਕ ਦਿੰਦੇ ਨੇ ਜਿੱਥੇ ਉਹਨਾਂ ਦਾ ਦਿਲ ਕਰਦਾ।
ਉਹ ਅੰਦਰੋਂ ਦੀ ਸ਼ਾਰਟਕਟ ਕੱਟ ਕੇ ਚੰਡੀਗੜ੍ਹ ਦੇ ਵਿੱਚ ਸ਼ਾਰਟਕਟ ਕੱਟ ਕੇ ਜਾਂਦੇ ਨੇ, ਲੇਕਿਨ ਉਹਦੇ ਉੱਤੇ ਸਰਕਾਰਾਂ ਦਾ ਧਿਆਨ ਨਹੀਂ ਹੈਗਾ। ਸਰਕਾਰਾਂ ਦਾ ਧਿਆਨ ਹੈ ਸਿਰਫ ਸਿੱਖ ਨੂੰ ਬਦਨਾਮ ਕਰਨਾ, ਸਿੱਖੀ ਨੂੰ ਬਦਨਾਮ ਕਰਨਾ। ਪਰ ਇਹ ਮਨਸੂਬੇ ਇਹਨਾਂ ਦੇ ਕਾਮਯਾਬ ਨਹੀਂ ਹੋ ਸਕਦੇ। ਇਸ ਕਰਕੇ ਇਹਨਾਂ ਨੂੰ ਇਹ ਜਿਹੜੀ ਜਿਹੜੀ ਕਿਲਿੰਗਸ ਕਰਨ ਦੀ ਕੋਸ਼ਿਸ਼ ਸੈਂਟਰ ਗਵਰਨਮੈਂਟ ਜਾਂ ਸਰਕਾਰਾਂ ਕਰਨਾ ਚਾਹੁੰਦੀਆਂ ਨੇ, ਇਹਨਾਂ ਦੇ ਪਹਿਲੇ ਹੀ ਅਸੀਂ ਚੇਤਾਵਨੀ ਹੈ ਇਹਨਾਂ ਨੂੰ ਕਿ ਇਹ ਭਾਈ ਕਿਲਿੰਗ ਤੁਸੀਂ ਕਰਨ ਦੇ ਰਸਤੇ ਜਿਹੜੇ ਤੁਰਨ ਲੱਗੇ ਹੋ, ਇਸ ਨੂੰ ਆਪਣੇ ਆਪ ਰੋਕੋ। ਜੇ ਪੰਜਾਬ ਦਾ ਨੌਜਵਾਨ ਜਾਂ ਦੂਜਾ ਬੰਦਾ ਜੇ ਕੋਈ ਗੱਲ ਕਰੇਗਾ ਤੇ ਉਹਨੂੰ ਅੱਤਵਾਦੀ, ਵੱਖਵਾਦੀ ਜਾਂ ਉਹਨੂੰ ਕਿਸੇ ਹੋਰ ਤਰੀਕੇ ਦੇ ਨਾਲ ਜੇਲ੍ਹਾਂ 'ਚ ਡੱਕਣ ਦੀ ਬਜਾਏ ਇਹਨਾਂ ਨੂੰ ਪਹਿਲੇ ਹੀ ਸੁਧਾਰ ਸਰਕਾਰਾਂ ਨੂੰ ਕਰਨਾ ਚਾਹੀਦਾ। ਸਰਕਾਰਾਂ ਦਾ ਕਸੂਰ ਆ, ਚਾਹੇ ਉਹ ਹਿਮਾਚਲ ਸਰਕਾਰ ਆ, ਚਾਹੇ ਉਹ ਸੈਂਟਰ ਸਰਕਾਰ ਆ। ਕਿਉਂ ਟਾਰਗੇਟ ਕੀਤਾ? ਇੱਕੋ ਹੀ ਕੁਐਸਚਨ ਹੈ ਹਿਮਾਚਲ ਸਰਕਾਰ ਨੂੰ, ਸੂਦ ਦੇ ਉੱਤੇ ਕੀ ਕਾਰਵਾਈ ਕੀਤੀ ਹੈਗੀ? ਪਹਿਲੇ ਸੂਦ ਤੇ ਕਾਰਵਾਈ ਕਰੋ, ਫਿਰ ਸਾਡੇ ਨਾਲ ਗੱਲ ਕਰਿਆ ਕੀਤੀ।
ਠੀਕ ਹੈ ਭਾਟੀਆ ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਹਿਮਾਚਲ ਤੇ ਪੰਜਾਬ ਦੇ ਦੋਵਾਂ ਸੂਬਿਆਂ ਦੇ ਜਿਹੜੇ ਰਿਸ਼ਤੇ ਨੇ ਜਾਂ ਹਾਲਾਤ ਨੇ, ਉਹ ਤਣਾਅਪੂਰਨ ਬਣੇ ਹੋਏ ਨੇ। ਸਮੇਂ-ਸਮੇਂ ਤੇ ਇਹੋ ਜਿਹੀਆਂ ਕਈ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਜਦੋਂ ਹਿਮਾਚਲ ਗਏ ਪੰਜਾਬੀਆਂ ਦੇ ਨਾਲ ਮਾੜਾ ਸਲੂਕ ਹੁੰਦਾ ਹੈ, ਜਾਂ ਫਿਰ ਇਹ ਕਹਿ ਲਈਏ ਕਿ ਪੰਜਾਬ ਦੇ ਵਿੱਚ ਵੀ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਪਰ ਇਸ ਇਹਨਾਂ ਘਟਨਾਵਾਂ ਦੀ ਜੜ ਕੀ ਹੈ, ਇਹਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ, ਸ਼ੁਰੂਆਤ ਕਰਦਾ ਕੌਣ ਹੈ, ਇਹ ਜਾਣਨਾ ਜ਼ਿਆਦਾ ਬਿਹਤਰ ਹੋਏਗਾ। ਔਰ ਸਵਾਲ ਵੀ ਬਣਿਆ ਹੋਇਆ ਹੈ ਕਿ ਇਸ ਦੇ ਪਿੱਛੇ ਕੀ ਕੋਈ ਵੱਡਾ ਹੱਥ ਹੈ ਜੋ ਇਹੋ ਜਿਹੀਆਂ ਸ਼ਰਾਰਤਾਂ ਕਰਦਾ ਹੈ। ਅੱਜ ਦੇ ਐਪੀਸੋਡ ਦੇ ਵਿੱਚ ਇੰਨਾ ਹੀ। ਅਗਲੇ ਐਪੀਸੋਡ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ Satluj TV.